ਆਪਣੀ ਤੂੰ ਜੋਗੀਆ ਪਸੰਦ ਦੱਸ ਦੇ, ਆਪਣੀ ਤੂੰ ਜੋਗੀਆ ਪਸੰਦ ਦੱਸ ਦੇ, ਆਪਣੀ ਤੂੰ ਜੋਗੀਆ ਪਸੰਦ ਦੱਸ ਦੇ, ਆਪਣੀ ਤੂੰ ਜੋਗੀਆ ਪਸੰਦ ਦੱਸ ਦੇ। ਉਹ ਪਾਣਾ ਕੀ ਏ ਜੋਗੀਆ ਤੂੰ, ਪਾਣਾ ਕੀ ਏ ਜੋਗੀਆ ਤੂੰ, ਰੰਗ ਦੱਸ ਦੇ।
ਕਿ ਬਾਬਾ ਜੀ, ਲੋਕੀ ਦੁਨੀਆ ਪੁੱਛਦੀ ਹੈ, ਬਾਬਾ ਜੀ ਸਾਨੂੰ ਆਹ ਦੇ ਦਿਓ, ਸਾਨੂੰ ਆਹ ਦੇ ਦਿਓ, ਸਾਨੂੰ ਕੋਠੀਆਂ ਦੇ ਦਿਓ, ਸਾਨੂੰ ਕਾਰਾਂ ਦੇ ਦਿਓ, ਸਾਨੂੰ ਹਰ ਦੇ ਦਿਓ। ਹਰ ਬੰਦਾ ਮੰਗਤਾ ਹੈ, ਚਾਹੇ ਉਹ ਕਰੋੜਪਤੀ ਹੈ, ਚਾਹੇ ਰੋਡਪਤੀ ਹੈ, ਚਾਹੇ ਕੋਈ ਵੀ ਹੈ। ਕਦੀ ਆਪਾਂ ਇਹ ਪੁੱਛਿਆ, ਬਾਬਾ ਜੀ ਤੁਹਾਨੂੰ ਕੀ ਚਾਹੀਦਾ? ਅਸੀਂ ਬਾਬੇ ਨੂੰ ਪੁੱਛ ਰਹੇ, ਬਾਬਾ ਤੂੰ ਕੀ ਪਾਣਾ, ਤੈਨੂੰ ਕੀ ਚੀਜ਼ ਪਸੰਦ ਆ, ਤੈਨੂੰ ਗੋਲਡ ਪਸੰਦ ਆ, ਤੈਨੂੰ ਕੀ ਪਸੰਦ ਆ, ਅਸੀਂ ਤੇਰੇ ਵਾਸਤੇ ਉਹੀ ਲੈ ਕੇ ਆਵਾਂਗੇ। 8-9 ਵਜੇ ਜਾਈਦਾ, ਸਵੇਰੇ 4 ਵਜੇ ਆਈਦਾ, ਸਾਰਾ ਦਿਨ ਸੋ ਜੀਦਾ, ਫਿਰ ਸ਼ਾਮ ਨੂੰ ਰਿਆਜ਼ ਕੀਤਾ, ਫਿਰ ਚੌਂਕੀ ਚੱਲ ਜੀਦਾ, ਬਸ ਐਂ ਚੱਲੀ ਜਾ ਰਿਹਾ ਜੀ, ਬਾਬੇ ਦੀ ਮਿਹਰ ਹੋ ਰਹੀ।
ਪ੍ਰੀਤ ਕਿਵੇਂ ਲੱਗੀ ਬਾਬਾ ਜੀ ਦੇ ਨਾਲ?
ਕਹਿੰਦੇ ਜਿਸ ਬੰਦੇ ਨੇ ਇੱਥੇ ਚੌਂਕੀ ਲਾ ਲਈ, ਉਹਨੂੰ ਬਾਬੇ ਦੀ ਪੂਰੀ ਅਪਾਰ ਕਿਰਪਾ ਹੁੰਦੀ। ਮੈਂ ਕਿਹਾ ਚੱਲ ਠੀਕ ਆ, ਕਹਿੰਦੇ ਹੀ ਆ ਹਨਾ। ਇਹ ਗੱਲ ਮੈਂ ਸੰਗਤ 'ਚ ਵੀ ਕਹਿਣਾ, ਜਦੋਂ ਅਸੀਂ ਉੱਥੇ ਚੌਂਕੀ ਲਾਈ ਤੇ ਸਾਨੂੰ ਬੜੀ ਅਟੈਚਮੈਂਟ ਹੋਈ।
ਇੱਕ ਗੱਲ ਮੈਂ ਹੋਰ ਸੁਣੀ ਹੈ ਕਿ ਲੋਕ ਤੁਹਾਡੇ ਤੋਂ ਅਰਦਾਸ ਵੀ ਲਗਵਾਉਂਦੇ ਨੇ, ਉਹ ਕੀ ਚੀਜ਼ ਹੈ?
ਅਰਦਾਸ ਨਹੀਂ ਹੈ, ਇੱਕ ਬਾਬੇ ਦੇ ਆਸਥਾ ਕਹਿ ਸਕਦੇ ਹਾਂ ਕਿ ਮੇਰੀ ਆਸਥਾ ਕਿ ਲੋਕਾਂ ਦੇ ਕੰਮ ਪੂਰੇ ਹੋ ਰਹੇ ਆ, ਲੋਕਾਂ ਦੇ ਕੰਮ ਪੂਰੇ ਹੋਏ ਆ। ਲੋਕਾਂ ਦੇ ਮੈਨੂੰ ਜਦੋਂ ਫੋਨ ਆਉਂਦੇ, ਮੈਨੂੰ ਪੂਰੀ ਰਾਤ ਨੀਂਦ ਨਹੀਂ ਆਉਂਦੀ ਖੁਸ਼ੀ ਦੇ ਵਿੱਚ ਕਿ ਚੱਲ ਸ਼ੁਕਰ ਆ ਬਾਬਾ ਜੀ। ਉਹ ਬੇਟੀ ਉਹ ਆਈ, ਕਹਿੰਦੀ ਸੈਂਡਵੀ ਜੀ ਤੁਸੀਂ ਇਹਨਾਂ ਵਾਸਤੇ ਥੋੜੀ ਅਰਦਾਸ ਕਰੋ, ਮੈਂ ਬੜਾ ਦੁਖੀ ਹੈਗੀ ਆ। ਸਾਰੀ ਸੰਗਤ ਨੂੰ ਇੱਕ ਬੇਨਤੀ ਕੀਤੀ, ਮੈਂ ਕਿਹਾ ਝੋਲੀ ਅੱਡ ਕੇ ਨਾ ਇਸ ਬੇਟੀ ਵਾਸਤੇ ਚਾਰ ਜੈਕਾਰੇ ਲਾਉਣੇ ਆਪਾਂ ਬਿਠਾ ਕੇ। ਜਦੋਂ ਚਾਰ ਜੈਕਾਰੇ ਲਵਾਏ ਤੇ ਉਹਨਾਂ ਦਾ ਮੈਨੂੰ ਫੋਨ ਆਇਆ ਬਾਅਦ ਦੇ ਵਿੱਚ, ਹਫ਼ਤੇ 10 ਦਿਨ ਬਾਅਦ, ਕਿ ਸਾਡੀ ਕੁੜੀ ਦੇ ਵਿੱਚ ਬੜੀ ਇੰਪਰੂਵਮੈਂਟ। ਇਹ ਆਸਥਾ ਹੋਣੀ ਚਾਹੀਦੀ ਤੁਹਾਡੀ ਬਾਬੇ ਦੇ ਪ੍ਰਤੀ, ਤੁਸੀਂ ਕਿੰਨਾ ਪਿਆਰ ਕਰਦੇ ਹੋ ਔਰ ਤੁਹਾਡੇ ਸੁੱਚਮ ਕਿੰਨੀ ਹੈ, ਸਭ ਤੋਂ ਮੈਟਰ ਇਹ ਕਰਦਾ। ਮੈਂ ਉਹ ਲੋਕਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ ਸ਼ਰਾਬ, ਮੀਟ, ਅੰਡਾ ਸੇਵਨ ਖਾ ਕੇ ਸਟੇਜਾਂ ਤੇ, ਧਾਰਮਿਕ ਸਟੇਜਾਂ ਤੇ ਚੜ੍ਹਦੇ, ਮਾੜੀ ਗੱਲ ਆ ਇਹ ਤੁਹਾਨੂੰ ਬੜੀ ਭੁਗਤਣੀ ਪਊਗੀ।
The city headlines ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਅਕਸਰ ਅਸੀਂ ਦੇਖਦੇ ਹਾਂ ਕਿ ਕੋਈ ਵੀ ਧਾਰਮਿਕ ਪ੍ਰੋਗਰਾਮ ਹੋਵੇ, ਜਦੋਂ ਕੋਈ ਗਾਇਕ ਜਦੋਂ ਉਸ ਧਾਰਮਿਕ ਪ੍ਰੋਗਰਾਮ ਦੇ ਉੱਤੇ ਕੋਈ ਭੇਟ ਗਾਉਂਦਾ, ਕੋਈ ਭਜਨ ਗਾਉਂਦਾ, ਤਾਂ ਉੱਥੇ ਜਿਹੜੀ ਸੰਗਤ ਮੌਜੂਦ ਹੁੰਦੀ ਹੈ ਉਸ ਸੁਰੀਲੀ ਆਵਾਜ਼ ਦੇ ਵਿੱਚ ਭਗਵਾਨ ਦੇ ਰੰਗ ਦੇ ਵਿੱਚ ਰੰਗ ਜਾਂਦੀ ਹੈ। ਸੋ ਇਸੇ ਦੇ ਚੱਲਦੇ ਅੱਜ ਇੱਕ ਜਗ੍ਹਾ ਤੇ ਪਹੁੰਚੇ ਹਾਂ ਜਿੱਥੇ ਸਾਡੇ ਨਾਲ ਇੱਕ ਗਾਇਕ ਮੌਜੂਦ ਨੇ, ਜਿਨ੍ਹਾਂ ਦੀ ਕੋਈ ਵੀ ਲਾਈਵ ਪ੍ਰੋਗਰਾਮ ਹੋਵੇ, ਕੋਈ ਵੀ ਜਦੋਂ ਉੱਥੇ ਕੋਈ ਪ੍ਰੋਗਰਾਮ ਕਰਦੇ ਨੇ ਤਾਂ ਜਿੰਨੀ ਵੀ ਸੰਗਤ ਹੁੰਦੀ ਹੈ, ਭਰ ਭਰ ਕੇ ਸੰਗਤ ਪਹਿਲਾਂ ਤਾਂ ਆਉਂਦੀ ਹੈ, ਉਸ ਤੋਂ ਬਾਅਦ ਜਿੰਨੀ ਸੰਗਤ ਹੁੰਦੀ ਹੈ ਉਹ ਪ੍ਰਭੂ ਦੇ ਰੰਗ ਦੇ ਵਿੱਚ ਰੰਗ ਜਾਂਦੀ ਹੈ, ਪ੍ਰੋਪਰ ਜਿਹੜੀ ਆ ਉਹ ਲੀਨ ਹੋ ਜਾਂਦੀ ਹੈ। ਸੋ ਸਾਡੇ ਨਾਲ ਮੌਜੂਦ ਨੇ ਸੈਂਡਵੀ ਪੰਜਾਬੀ ਜੀ, ਗੱਲਬਾਤ ਕਰਦੇ ਹਾਂ ਐਸਾ ਕੀ ਇਹਨਾਂ ਦੇ ਵਿੱਚ ਭਰਿਆ ਹੋਇਆ, ਕਿਵੇਂ ਇਹਨਾਂ ਦੇ ਉੱਤੇ ਬਾਬਾ ਪੋਣਾਹਾਰੀ ਜੀ ਦੀ ਕਹਿੰਦੇ ਬੜੀ ਕਿਰਪਾ ਹੈਗੀ ਹੈ, ਜਿਸ ਕਰਕੇ ਇਹਨਾਂ ਦੇ ਕੋਈ ਵੀ ਪ੍ਰੋਗਰਾਮ ਹੋਣ, ਲਾਈਵ ਹੋਣ, ਤਾਂ ਸੰਗਤ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਉੱਥੇ ਮੌਜੂਦ ਹੁੰਦੀ ਹੈ। ਸੈਂਡਵੀ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ the city headlines ਤੇ।
ਜੈਕਾਰਾ ਪੌਣਾਹਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਦੁੱਧਾ ਧਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਗੱਲ ਇੱਦਾਂ ਭਾਜੀ ਕਿ ਪੌਣਾਹਾਰੀ ਦਾ ਵਿਸ਼ਵਾਸ, ਪੌਣਾਹਾਰੀ ਦੀ ਮਿਹਰ, ਪੌਣਾਹਾਰੀ ਨਾਲ ਪਿਆਰ ਜਿਹਨੂੰ ਹੋ ਜਾਂਦਾ, ਫਿਰ ਉਹਦੇ ਪੌਂ ਬਾਰਾਂ ਹੀ ਹੋ ਜਾਂਦੀਆਂ ਜੀ। ਤੇ ਇਸ ਕਰਕੇ ਕਿ ਜਦ ਦੇ ਬਾਬੇ ਦੇ ਲੜ ਲੱਗੇ ਆ ਤੇ ਬਸ ਫਿਰ ਹੁਣ ਪਿੱਛੇ ਤਾਂ ਮੁੜ ਕੇ ਦੇਖਣਾ ਨਹੀਂ, ਨਾ ਬਾਬੇ ਨੇ ਦੇਖਣ ਦੇਣਾ, ਤੇ ਬਸ 24 ਘੰਟੇ ਬਾਬੇ ਦਾ ਨਾਂ ਲਈ ਜਾ ਰਹੇ ਹਾਂ ਬਸ। ਉਹ ਕਿਸੇ ਤਰ੍ਹਾਂ ਦਾ ਵੀ ਹੈ, ਚਾਹੇ ਲਾਈਵ ਹੋਵੇ, ਚਾਹੇ ਅਸੀਂ ਇੱਥੇ ਆਪਾਂ ਜੈਮਿੰਗ ਕਰ ਰਹੇ ਹਾਂ ਤਾਂ ਵੀ ਲਈ ਜਾ ਰਹੇ ਹਾਂ। 24 ਘੰਟੇ ਬਸ ਮੇਰਾ ਬਾਬਾ ਪੌਣਾਹਾਰੀ, ਮੇਰਾ ਬਾਬਾ ਪੌਣਾ।
ਪਰ ਬਥੇਰੇ ਗਾਇਕਾਂ ਦੇ ਪ੍ਰੋਗਰਾਮ ਤਾਂ ਬਥੇਰੇ ਦੇਖੇ ਨੇ, ਪਰ ਤੁਹਾਡਾ ਲਾਈਵ ਐਸਾ ਜਦੋਂ ਚੱਲ ਜਾਵੇ, ਜਦੋਂ ਤੁਸੀਂ ਕਿਤੇ ਪ੍ਰੋਗਰਾਮ ਕਰਨ ਚੱਲ ਜਾਓ, ਚਾਹੇ ਉਹ ਕੋਈ ਜਗਰਾਤਾ ਹੋਵੇ ਜਾਂ ਫਿਰ ਕੋਈ ਵੀ ਇਵੈਂਟ ਹੋਵੇ ਜਿੱਥੇ ਤੁਸੀਂ ਜਾ ਕੇ ਆਪਣੀ ਇੱਕ ਸੁਰੀਲੀ ਜਿਹੀ ਆਵਾਜ਼ ਦੇ ਨਾਲ ਇੱਕ ਭੇਟ ਗਾ ਦਿਓ, ਤਾਂ ਜਿੰਨੀ ਉੱਥੇ ਸੰਗਤ ਹੁੰਦੀ ਹੈ ਭਰ ਕੇ ਪਹੁੰਚਦੀ ਹੈ ਤੇ ਅਕਸਰ ਅਸੀਂ ਦੇਖਦੇ ਹਾਂ ਕਿ ਕਿਵੇਂ ਪ੍ਰਭੂ ਦੇ ਰੰਗ ਦੇ ਵਿੱਚ ਰੰਗੀ ਹੁੰਦੀ ਹੈ। ਇਹੋ ਜਿਹੀ ਸੁਰੀਲੀ ਆਵਾਜ਼ ਕੀ ਹੈ, ਕੀ ਹੈ ਅਸਲ, ਕੀ ਕਾਰਨ ਕੀ ਹੈ?
ਦੇਖੋ ਭਾਜੀ, ਅਸੀਂ ਤਾਂ ਹਜੇ ਸਟਾਰਟ ਹੀ ਕੀਤਾ, ਅਸੀਂ ਤਾਂ ਚੱਲਣਾ ਵੀ ਸ਼ੁਰੂ ਨਹੀਂ ਕੀਤਾ। ਗੱਲ ਇਹ ਆ ਕਿ ਜਦੋਂ ਸਟੇਜ ਤੇ ਚੜ੍ਹੀ ਤਾਂ ਬਾਬਾ ਪੌਣਾਹਾਰੀ ਦੀ ਮਿਹਰ ਹੋ ਜਾਂਦੀ ਹੈ। ਸਾਨੂੰ ਤਾਂ ਗਾਉਣਾ ਵੀ ਨਹੀਂ ਆਉਂਦਾ ਕਹਿ ਲਓ ਤਾਂ ਮਤਲਬ ਦਿੱਲੀ ਕਹਿੰਦੇ ਬਹੁਤ ਦੂਰ ਆ, ਤੇ ਕਹਿੰਦੇ ਆ ਅਸੀਂ ਤਾਂ ਸਿੱਖ ਰਹੇ ਹਾਂ ਹਜੇ ਤਾਂ। ਅਸੀਂ ਤਾਂ ਅਗਰ ਤੁਸੀਂ ਕਹੋ ਕਿ ਸਾਨੂੰ ਆ ਗਿਆ ਕਦੀ, ਇਹ ਤਾਂ ਜਿਹੜੀ ਸਿੰਗਿੰਗ ਲਾਈਨ ਆ, ਕਦੀ ਵੀ ਬੰਦਾ ਸੰਪੂਰਨ ਨਹੀਂ ਹੋ ਸਕਦਾ। ਚਾਹੇ ਨੁਸਰਤ ਸਾਹਿਬ ਸੀ, ਉਹ ਵੀ ਆਪਣੇ ਆਪ ਨੂੰ ਇਹ ਕਹਿੰਦੇ ਸੀ ਹਜੇ ਵੀ ਮੈਂ ਸਿੱਖ ਰਿਹਾ, ਤੇ ਅਸੀਂ ਤਾਂ ਉਹਨਾਂ ਦੇ ਪੈਰਾਂ ਬਰਾਬਰ ਵੀ ਨਹੀਂ ਹੈਗੇ। ਫਿਰ ਵੀ ਜਦੋਂ ਬਾਬਾ ਪੌਣਾਹਾਰੀ ਦਾ ਨਾਮ ਲਈਦਾ, ਸਟੇਜ ਤੇ ਜਾ ਕੇ ਜੈਕਾਰੇ ਲਾਈਦੇ ਆ, ਤੇ ਫਿਰ ਮਾਂ ਸਰਸਵਤੀ ਆਪੇ ਵਿਰਾਜਮਾਨ ਹੋ ਜਾਂਦੀ ਹੈ ਕੰਠ ਤੇ। ਫਿਰ ਪਤਾ ਹੀ ਨਹੀਂ ਚੱਲਦਾ, ਫਿਰ ਘੰਟਾ, 2 ਘੰਟੇ, 4 ਘੰਟੇ, 5 ਘੰਟੇ, ਫਿਰ ਨਹੀਂ ਪਤਾ ਚੱਲਦਾ। ਫਿਰ ਬਾਬੇ ਦੇ ਸ਼ਬਦਾਂ ਦੇ ਵਿੱਚ, ਬਾਬੇ ਦੇ ਭਜਨਾਂ ਦੇ ਵਿੱਚ ਫਿਰ ਪੂਰਾ ਰੰਗੀ ਜਾਈਦਾ, ਫਿਰ ਤਾਂ ਪਤਾ ਹੀ ਨਹੀਂ ਲੱਗਦਾ। ਮਜੀਸ਼ੀਅਨ ਵੀ ਕਈ ਵਾਰ ਕਹਿੰਦੇ ਭਾਜੀ ਬੱਸ ਕਰੋ, ਬੱਸ ਕਰੋ, ਕਿ ਸਾਡਾ 2 ਘੰਟੇ, 3 ਘੰਟੇ ਨਹੀਂ। ਫਿਰ ਜਦੋਂ ਕਈਦਾ ਬਾਬੇ ਦੇ ਜੈਕਾਰੇ ਲਾਈਦੇ, ਫਿਰ ਚੱਲੀ ਜਾਣ ਤੋਂ ਜਿੱਥੇ ਤੱਕ ਚੱਲਦਾ, ਫਿਰ ਬਸ ਆਪੇ ਹੀ ਬਾਬਾ ਮਿਹਰ ਕਰਦਾ ਜੀ।
ਗਲਾ ਬੈਠਦਾ ਨਹੀਂ, ਥੱਕਦੇ ਨਹੀਂ?
ਆ ਤੁਹਾਡੇ ਸਾਹਮਣੇ ਗਲਾ ਬੈਠਾ ਹੋਇਆ, ਲਗਾਤਾਰ ਬਾਬਾ ਜੀ ਦੇ ਪ੍ਰੋਗਰਾਮ ਚੌਂਕੀਆਂ ਕਰਕੇ। ਜਦੋਂ ਗਲਾ ਗੱਲ ਕਰਦੇ ਆ ਉਦੋਂ ਗਲਾ ਬੈਠਾ ਹੁੰਦਾ, ਜਦੋਂ ਅਸੀਂ ਸਟੇਜ ਤੇ ਚੜ੍ਹਦੇ, ਇਹ ਪੌਣਾਹਾਰੀ ਦੀ ਮੇਰੀ ਮਿਹਰ ਆ, ਪੌਣਾਹਾਰੀ। ਜਦੋਂ ਸਟੇਜ ਤੇ ਚੜ੍ਹੀਦਾ, ਜੈਕਾਰਾ ਲਾਈਦਾ ਉੱਚੀ ਦੇ ਨੇ, ਫਿਰ ਬਾਬਾ ਐ। ਜਦੋਂ ਉਤਰੀਦਾ, ਇਹ ਕਰਿਸ਼ਮਾ ਹੋ ਰਿਹਾ ਮੇਰੇ ਨਾਲ। ਜਦੋਂ ਅਸੀਂ ਸਟੇਜ ਤੋਂ ਉਤਰਦੇ ਗਲਾ ਬਹਿ ਜਾਂਦਾ, ਜਦੋਂ ਸਟੇਜ ਤੇ ਚੜ੍ਹਦੇ ਆ ਉਦੋਂ ਬਾਬੇ ਦਾ ਜੈਕਾਰਾ ਲਾਈਦੇ, ਜੋਤ ਨੂੰ ਮੱਥਾ ਟੇਕੀਦਾ, ਬਾਬੇ ਦਾ ਦਿਲੋਂ ਮਤਲਬ ਉਹਦਾ ਨਾਮ ਧਿਆ ਕੇ, ਉਹਦੀ ਗੁਫਾ ਦਾ ਧਿਆਨ ਕਰਕੇ, ਤੇ ਜਿਹੜੇ ਸਾਡੇ ਉਹਨਾਂ ਦੇ ਭਗਤ ਉਹਨਾਂ ਨੂੰ ਆਸ਼ੀਰਵਾਦ ਉਹਨਾਂ ਕੋਲ ਲੈ ਕੇ, ਜਿਹੜੇ ਭਗਤ ਨੇ ਬਾਬਾ ਜੀ ਦੇ ਚੌਂਕੀਆਂ ਲੈਂਦੇ, ਜਿਹੜੇ ਬਾਬਾ ਜੀ ਗੱਦੇ ਤੇ ਵਿਰਾਜਮਾਨ, ਉਹਨਾਂ ਦਾ ਆਸ਼ੀਰਵਾਦ ਲੈ ਕੇ ਜਦੋਂ ਸਟੇਜ ਤੇ ਚੜ੍ਹੀਦਾ, ਪਤਾ ਨਹੀਂ ਕੀ ਹੁੰਦਾ, ਰੱਬ ਜਾਣਦਾ, ਕਰਿਸ਼ਮਾ ਹੋਇਆ। ਬਹੁਤ ਵਾਰ ਮੇਰੇ ਨਾਲ ਹੋਇਆ, ਇੱਕ ਵਾਰ ਨਹੀਂ ਬਹੁਤ ਵਾਰ ਹੋਇਆ। ਜਦੋਂ ਥੱਲੇ ਸਟੇਜ ਤੋਂ ਉਤਰੀਦਾ, ਗੱਡੀ 'ਚ ਬੈਠੀਦਾ ਤੇ ਫੇਰ ਗਲਾ ਕੰਠ ਫੇਰ ਬਹਿ ਜਾਂਦਾ। ਇਹ ਕਰਿਸ਼ਮਾ ਪਤਾ ਨਹੀਂ ਬਾਬਾ ਜੀ ਕਿਹੜੇ ਮੋਜ 'ਚ, ਬਾਬਾ ਜੀ ਦੀ ਕਿਹੜੀ ਮੌਜ ਹੈ, ਇਹ ਨਹੀਂ ਸਮਝ ਆਈ ਨਹੀਂ ਕਦੀ ਵੀ।
ਸੈਂਡਵਿਚ ਜੀ, ਬਾਕੀ ਗੱਲਾਂ ਬਾਅਦ ਦੇ ਵਿੱਚ ਕਰਾਂਗੇ, ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗਾ ਬਾਬਾ ਜੀ ਦੇ ਲੜ ਦੇ ਨਾਲ ਕਿਵੇਂ ਬੰਨੇ ਗਏ?
ਬਾਬਾ ਜੀ ਦੇ ਕਹਿੰਦੇ ਜਦੋਂ ਅਸੀਂ ਬੜਾ ਸੋਚਦੇ ਸੀ ਕਿ ਅਸੀਂ ਵੀ ਗੁਣਗਾਨ ਕਰੀਏ। ਚਲੋ ਮੇਰੀ ਜ਼ਿਆਦਾ ਨਹੀਂ, 3-4 ਸਾਲ ਪੁਰਾਣੀ ਇਸ ਲਾਈਨ 'ਚ ਆਏ ਹਾਂ ਅਸੀਂ। ਪਹਿਲਾਂ ਅਸੀਂ ਵਪਾਰ ਹੀ ਕਰਦੇ ਰਹੇ ਆਪਣਾ, ਤੇ ਜਦੋਂ ਬਾਬਾ ਜੀ ਦੀ ਜੋਤ ਲਾਉਂਦੇ ਨੂੰ ਮੈਨੂੰ 15 ਸਾਲ ਹੋ ਗਏ, ਤੇ ਜਦੋਂ ਅਸੀਂ ਬਾਬਾ ਜੀ ਦੀ ਚੌਂਕੀਆਂ ਸੁਣਨਾ, ਲੋਕਾਂ ਨੂੰ ਜਾਣਾ ਕਿਤੇ ਬਾਬੇ ਦਾ ਉਹਦੇ ਸ਼ਬਦਾਂ ਦੇ ਵਿੱਚ, ਉਹਦੇ ਭਗਤੀ ਦੇ ਵਿੱਚ ਜਦੋਂ ਲੀਨ ਦੇਖੀ ਦੁਨੀਆ, ਸਾਡਾ ਵੀ ਦਿਲ ਕਰਨਾ ਕਿ ਅਸੀਂ ਵੀ ਬਾਬਾ ਜੀ ਦਾ ਗੁਣਗਾਨ ਕਰੀਏ। ਤੇ ਬਹੁਤ ਚਿਰ ਹੋ ਗਿਆ ਸੀ ਬਾਬਾ ਜੀ ਦਾ, ਚਲੋ ਕਰਦੇ ਕਰਦੇ ਕਰਦੇ, ਤੇ ਅਸੀਂ ਇੱਕ ਦਿਨ ਰੋਕ ਕੇ ਇਹ ਗੱਲ ਕੀ, ਬਾਬਾ ਜੀ ਅਗਰ ਤੁਸੀਂ ਲੋਕਾਂ ਦਾ ਉਧਾਰ ਕੀਤਾ, ਲੋਕਾਂ ਨੂੰ ਇੰਨੇ ਉੱਪਰ ਬੁਲੰਦੀਆਂ ਤੱਕ ਛੋਇਆ, ਤੇ ਅਸੀਂ ਕਿਹੜਾ ਕਿਸੇ ਦੇ ਮਾਂਹ ਮਾਰੇ, ਅਸੀਂ ਤੇਰੇ ਭਗਤ ਆ, ਸਾਨੂੰ ਵੀ ਇਹੋ ਜਿਹੀ, ਸਾਨੂੰ ਵੀ ਆਪਣੀ ਸ਼ਕਤੀ ਦੇ, ਆਪਣਾ ਸਾਡੇ ਤੇ ਕਿਰਪਾ ਰੱਖ ਕੇ ਸਾਨੂੰ ਵੀ ਦੁਨੀਆ ਦੇਖ ਕੇ ਤੇਰੇ ਨਾਂ ਦਾ ਗੁਣਗਾਨ ਕਰੀਏ। ਸਾਨੂੰ ਕੱਖ ਨਹੀਂ ਚਾਹੀਦਾ, ਸਾਨੂੰ ਸਿਰਫ ਤੇਰੇ ਨਾਂ ਦਾ ਗੁਣਗਾਨ ਚਾਹੀਦਾ। ਜਿਹੜਾ ਤੈਨੂੰ ਪਿਆਰ ਕਰਦਾ ਅਸੀਂ ਉਹਨੂੰ ਪਿਆਰ ਕਰਦੇ, ਜਿਹੜਾ ਤੈਨੂੰ ਪਿਆਰ ਕਰਦਾ ਉਹ ਸਾਨੂੰ ਪਿਆਰ ਕਰੇ। ਬਸ ਸਾਨੂੰ ਇਹੀ ਤੇਰੇ ਤੋਂ ਉਮੀਦ ਆ, ਸਾਨੂੰ ਤੇਰੇ ਤੋਂ ਇਹੀ ਚਾਹੀਦਾ। ਤੇ ਆਪਾਂ ਹਮੇਸ਼ਾ ਪੁੱਛਦੇ ਰਹਿੰਦੇ ਹਾਂ ਕਿ ਬਾਬਾ ਜੀ, ਲੋਕੀ ਦੁਨੀਆ ਪੁੱਛਦੀ ਹੈ, ਬਾਬਾ ਜੀ ਸਾਨੂੰ ਆਹ ਦੇ ਦਿਓ, ਸਾਨੂੰ ਆਹ ਦੇ ਦਿਓ, ਸਾਨੂੰ ਕੋਠੀਆਂ ਦੇ ਦਿਓ, ਸਾਨੂੰ ਕਾਰਾਂ ਦੇ ਦਿਓ, ਸਾਨੂੰ ਸਾਰਾ ਦੇ ਦਿਓ। ਹਰ ਬੰਦਾ ਮੰਗਤਾ, ਚਾਹੇ ਉਹ ਕਰੋੜਪਤੀ ਹੈ, ਚਾਹੇ ਰੋਡਪਤੀ ਹੈ, ਚਾਹੇ ਕੋਈ ਵੀ ਹੈ। ਕਦੀ ਆਪਾਂ ਇਹ ਪੁੱਛਿਆ ਬਾਬਾ ਜੀ ਤੁਹਾਨੂੰ ਕੀ ਚਾਹੀਦਾ? ਕਦੀ ਕਿਸੇ ਨੇ ਪੁੱਛਿਆ ਬਾਬਾ ਜੀ ਤੁਹਾਨੂੰ ਕੋਈ ਚੀਜ਼ ਦੀ ਲੋੜ ਆ ਤੁਹਾਨੂੰ? ਦੇਖੋ ਆਪਾਂ ਕਈ ਵਾਰ ਕਹਿੰਦੇ ਕਿ ਆਪਾਂ ਬਾਬਾ ਜੀ ਵਾਸਤੇ ਰੋਟ ਚੜਾ ਕੇ ਆਉਂਦੇ ਹਾਂ ਨਾ, ਬਾਬਾ ਜੀ ਦੀ ਸਿੰਗੀ ਪਾਉਂਦੇ ਹਾਂ, ਬਾਬੇ ਨੂੰ ਲੰਗੋਟ ਚੜਾਉਂਦੇ, ਬੜਾ ਕੁਝ ਚੜਾਉਂਦੀ ਦੁਨੀਆ ਜੋ ਸ਼ਰਧਾ। ਤੇ ਕਦੀ ਆਪਾਂ ਨੂੰ ਜਾ ਕੇ ਕਦੀ ਵੀ ਆਪਾਂ ਪੁੱਛਿਆ ਬਾਬਾ ਜੀ, ਮੱਥਾ ਟੇਕਦੇ, ਬਾਬਾ ਜੀ ਤੁਹਾਨੂੰ ਆਪਣੇ ਸੇਵਕ ਵੱਲੋਂ ਕੀ ਚਾਹੀਦਾ? ਕਦੀ ਪੁੱਛਿਆ? ਕਿਸੇ ਨੇ ਨਹੀਂ ਪੁੱਛਿਆ ਹੋਣਾ ਜਿਹੜੇ ਬਾਬੇ ਦੇ ਭਗਤ। ਤੇ ਮੇਰੀ ਇੱਕ ਭੇਟ ਆ, ਭਜਨ ਆ ਰਿਹਾ, ਬਹੁਤ ਸੋਹਣੀ ਆ। ਆਪਣੀ ਤੂੰ ਜੋਗੀਆ ਪਸੰਦ ਦੱਸ ਦੇ, ਪਾਣਾ ਕੀ ਏ ਜੋਗੀਆ ਤੂੰ, ਪਾਣਾ ਕੀ ਏ ਜੋਗੀਆ ਤੂੰ, ਰੰਗ ਦੱਸ ਦੇ, ਰੰਗ ਦੱਸ ਦੇ, ਪਸੰਦ ਦੱਸ ਦੇ, ਰੰਗ ਦੱਸ ਦੇ, ਪਸੰਦ ਦੱਸ ਦੇ, ਪਾਣਾ ਕੀ ਏ ਜੋਗੀਆ ਤੂੰ, ਪਾਣਾ ਕੀ ਏ ਜੋਗੀਆ ਤੂੰ, ਰੰਗ ਦੱਸ ਦੇ। ਅਸੀਂ ਬਾਬੇ ਨੂੰ ਪੁੱਛ ਰਹੇ, ਬਾਬਾ ਤੂੰ ਕੀ ਪਾਣਾ, ਤੈਨੂੰ ਕੀ ਚੀਜ਼ ਪਸੰਦ ਆ, ਤੈਨੂੰ ਰੋਡ ਪਸੰਦ ਆ, ਤੈਨੂੰ ਕੀ ਪਸੰਦ ਆ, ਅਸੀਂ ਤੇਰੇ ਵਾਸਤੇ ਉਹੀ ਲੈ ਕੇ ਆਵਾਂਗੇ। ਇਸ ਕਰਕੇ ਕੀ ਹੈ ਕਿ ਬਾਬੇ ਦੀ ਮਿਹਰ ਆ, ਬਾਬਾ ਜੀ ਦਾ ਜਦੋਂ ਦਾ ਗੁਣਗਾਨ ਸ਼ੁਰੂ ਕੀਤਾ ਫਿਰ ਤਾਂ ਦਿਨ ਰਾਤ ਸਮਝ ਨਹੀਂ ਆਉਂਦੀ। 8-9 ਵਜੇ ਜਾਈਦਾ, ਸਵੇਰੇ 4 ਵਜੇ ਆਈਦਾ, ਸਾਰਾ ਦਿਨ ਸੋ ਜੀਦਾ, ਫਿਰ ਸ਼ਾਮ ਨੂੰ ਰਿਆਜ਼ ਕੀਤਾ, ਫਿਰ ਚੌਂਕੀ ਚੱਲ ਜੀਦਾ, ਬਸ ਐਂ ਚੱਲੀ ਜਾ ਰਿਹਾ ਜੀ, ਬਾਬੇ ਦੀ ਮਿਹਰ ਹੋ ਰਹੀ ਹੈ।
ਪ੍ਰੀਤ ਕਿਵੇਂ ਲੱਗੀ ਬਾਬਾ ਜੀ ਦੇ ਨਾਲ? ਸ਼ੁਰੂਆਤ ਜਦੋਂ ਅਕਸਰ ਅਸੀਂ ਦੇਖਦੇ ਹਾਂ ਜਾਂ ਤਾਂ ਕਿਸੇ ਯਾਰ ਦੋਸਤ ਦੇ ਨਾਲ ਕਿਸੇ ਨੂੰ ਦੇਖਦੇ ਹਾਂ ਤਾਂ ਮਨ ਦੇ ਵਿੱਚ ਆਉਂਦਾ, ਜਾਂ ਫਿਰ ਦਰਬਾਰ ਤੇ ਜਾਂਦੇ ਹਾਂ ਤਾਂ ਐਸੀ ਲਗਨ ਲੱਗਦੀ ਹੈ ਕਿ ਬੰਦਾ ਪ੍ਰਭੂ ਦੇ ਰੰਗ ਦੇ ਵਿੱਚ ਰੰਗ ਜਾਂਦਾ। ਤੁਸੀਂ ਕਿਵੇਂ ਲੱਗੇ?
ਇਹਦੇ ਵਿੱਚ ਨਾ ਕੁਛ ਸ਼ਖਸਾਂ ਦਾ ਵਿੱਚ ਹੱਥ ਆ, ਕੁਛ ਮੇਰੇ ਵੀਰ ਮੇਰੇ ਭਰਾਵਾਂ ਦਾ ਹੱਥ ਆ, ਜਿਹਦੇ ਵਿੱਚੋਂ ਮੈਂ ਉਹਨਾਂ ਦਾ ਨਾਂ ਲੈਣ ਨੂੰ ਮੈਨੂੰ ਕੋਈ ਵੀ ਉਹ ਨਹੀਂ ਹੋਊਗਾ। ਇੱਕ ਸਾਡੇ ਧੂਰੀ ਲੈਨ ਮੰਦਿਰ ਦੇ ਵਿੱਚ ਪੰਮਾ ਭਾਜੀ ਨੇ, ਪੰਮੇ ਭਾਜੀ, ਇੱਕ ਉੱਥੇ ਵਿੱਕੀ ਨੇ ਤੇ ਇੱਕ ਲਵਲੀ ਭਾਜੀ ਨੇ, ਤੇ ਉੱਥੇ ਦੇ ਜਿਹੜੇ 4-5 ਹੋਰ ਮੁੰਡੇ ਭਰਾ ਨੇ, ਮੈਂ ਉਹਨਾਂ ਦਾ ਨਾਂ ਨਹੀਂ ਲੈ ਸਕਦਾ ਕਿਉਂਕਿ ਕਈ ਵਾਰ ਕੀ ਹੁੰਦਾ ਕਿ ਇਹਨੂੰ ਉੱਪਰ ਮਤਲਬ ਇਤਰਾਜ਼ ਵੀ ਹੋ ਸਕਦਾ। ਉਹਨਾਂ ਨੇ ਜਦੋਂ ਮੇਰੀ ਉੱਥੇ ਪਹਿਲੀ ਵਾਰ ਚੌਂਕੀ ਕਰਾਈ ਧੂਰੀ ਲੈਨ ਮੰਦਿਰ ਦੇ ਵਿੱਚ, ਕਹਿੰਦੇ ਸੀਗੇ ਕਿ ਮੈਨੂੰ, ਕਿਉਂਕਿ ਮੈਂ ਲੋਕਾਂ ਵਾਂਗੂ ਤੁਹਾਡੇ ਵਾਂਗੂ ਸਾਰਿਆਂ ਵਾਂਗੂ ਦੁਨਿਆਵੀ ਸੀ, ਕਹਿੰਦੇ ਜਿਸ ਬੰਦੇ ਨੇ ਇੱਥੇ ਚੌਂਕੀ ਲਾ ਲਈ ਉਹਨੂੰ ਬਾਬੇ ਦੀ ਪੂਰੀ ਅਪਾਰ ਕਿਰਪਾ ਹੁੰਦੀ। ਮੈਂ ਕਿਹਾ ਚੱਲ ਠੀਕ ਆ, ਕਹਿੰਦੇ ਹੀ ਆ ਹਨਾ। ਤੇ ਇਹ ਗੱਲ ਮੈਂ ਸੰਗਤ 'ਚ ਵੀ ਕਹਿੰਦਾ, ਜਦੋਂ ਅਸੀਂ ਉੱਥੇ ਚੌਂਕੀ ਲਾਈ ਤੇ ਸਾਨੂੰ ਬੜੀ ਅਟੈਚਮੈਂਟ ਹੋਈ। ਉਸ ਤੋਂ ਬਾਅਦ ਬਾਬਾ ਜੀ ਨੇ, ਉਹਨਾਂ ਨੇ ਸਾਨੂੰ ਇੰਨਾ ਬਾਬਾ ਜੀ ਦਾ ਸਰੂਪ ਦਿੱਤਾ ਜਿਹੜਾ ਸਾਹਮਣੇ ਮੈਂ ਦਿਖਾ ਸਕਦਾ ਲੱਗਾ।
ਤੇ ਅਸੀਂ ਦੇਖਿਆ ਕਿ ਇਹ ਇੰਨਾ ਕੁ ਸਰੂਪ ਆ, ਇਹ ਫਿੱਟ ਆ ਜਾਊਗਾ। ਉਹ ਪੂਰਾ ਪੂਰਾ ਫਿੱਟ ਆਇਆ ਕਿ ਜਿੱਦਾਂ ਬਾਬਾ ਜੀ ਨੇ ਆਪ ਦੀ ਜਗ੍ਹਾ, ਜਿੱਦਾਂ ਗੁਫਾ ਦੇਖੋ, ਮੈਂ ਕੈਮਰਾਮੈਨ ਨੂੰ ਕਹੂੰਗਾ ਉਹ ਦੇਖੋ ਗੁਫਾ ਦਿਖਾਓ, ਉਹ ਦੇਖੋ ਜਿੱਦਾਂ ਬਾਬਾ ਜੀ ਗੁਫਾ, ਉੱਦਾਂ ਹੀ ਬਾਬਾ ਜੀ ਗੁਫਾ 'ਚ ਬੈਠੇ ਆ। ਸਾਡੀ ਇਹ ਸ਼ਰਧਾ। ਤੇ ਉਹਨਾਂ ਨੇ ਮੈਨੂੰ ਬੜਾ ਅਪਰੋਚ ਕੀਤਾ, ਮਤਲਬ ਮੇਰੀ ਬਹੁਤ ਮਦਦ ਕੀਤੀ ਉਹ ਸ਼ਖਸ ਨੇ, ਜਿਹੜੇ ਵੀ ਆਪਣੇ ਬਾਬਾ ਜੀ ਦੇ ਭਗਤ, ਉਹਨਾਂ ਬਹੁਤ ਅਪਾਰ ਕਿਰਪਾ ਉਹਨਾਂ ਤੇ ਵੀ। ਫਿਰ ਉਹਨਾਂ ਨੇ ਸਾਡੀ ਚੌਂਕੀ ਕਰਾਈ ਗੁਫਾ ਦੇ ਵਿੱਚ ਪਹਿਲੀ ਪੌੜੀ ਤੇ। ਉੱਥੇ ਇੱਕ ਬੇਟੀ ਆਈ, ਕੋਈ ਲੇਡੀਜ਼ ਆਈ ਆਪਣੀ ਬੇਟੀ ਲੈ ਕੇ ਕਿ ਇਹਨੂੰ ਕੋਈ ਪ੍ਰੋਬਲਮ ਹੈ, ਕੋਈ ਭਿਆਨਕ ਬਿਮਾਰੀ ਆ। ਤੇ ਅਸੀਂ ਚਲਦੀ ਚੌਂਕੀ ਦੇ ਵਿੱਚ ਸਾਰੇ ਮੇਰੇ ਨਾਲ ਸਬੂਤ ਆ, ਮੇਰੇ ਉਸਤਾਦ ਜੀ ਆਪਣਾ ਅਜੇ ਭਾਜੀ ਬੈਠੇ ਆ ਢੋਲਕ ਤੇ, ਬਹੁਤ ਅੱਛੇ, ਬਹੁਤ ਅੱਛੇ, ਵੱਡੇ ਵੱਡੇ ਕਲਾਕਾਰਾਂ ਨਾਲ ਜਾਂਦੇ ਆ। ਮੇਰਾ ਵੀਰ ਸੀਪੀ ਭਰਾ ਬਹੁਤ ਅੱਛਾ ਮਤਲਬ singer ਆ, ਇਹ ਵੀ ਸਾਡੇ ਨਾਲ ਜਾਂਦਾ, ਸਾਡੀ ਟੀਮ ਦਾ ਮੈਂਬਰ ਆ। ਤੇ ਉੱਥੇ ਹੋਰ ਵੀ ਮੇਰੇ ਨਾਲ ਜਿਹੜੇ ਮੁੰਡੇ ਸੀਗੇ, ਉਹਨਾਂ ਨੂੰ ਵੀ ਮੈਂ ਤੁਹਾਨੂੰ ਸਬੂਤ ਦੇ ਸਕਦਾ ਇਸ ਚੀਜ਼ ਦਾ। ਅਸੀਂ ਉਹ ਬੇਟੀ ਉਹ ਆਈ, ਕਹਿੰਦੀ ਸੈਂਡਵੀ ਜੀ ਤੁਸੀਂ ਇਹਨਾਂ ਵਾਸਤੇ ਥੋੜ੍ਹੀ ਅਰਦਾਸ ਕਰੋ, ਮੈਂ ਬੜਾ ਦੁਖੀ ਹੈਗੀ ਹਾਂ। ਤੇ ਮੇਰੇ ਮਨ 'ਚ ਪਤਾ ਨਹੀਂ ਕੀ ਆਈ, ਮੈਂ ਕਿਹਾ ਹੁਣ ਮੈਂ ਬਾਬਾ ਤਾਂ ਹੈ ਨਹੀਂ ਗਾ। ਮੈਂ ਸਾਰੀ ਸੰਗਤ ਨੂੰ ਇੱਕ ਬੇਨਤੀ ਕੀਤੀ, ਮੈਂ ਕਿਹਾ ਝੋਲੀ ਅੱਡ ਕੇ ਨਾ ਇਸ ਬੇਟੀ ਵਾਸਤੇ ਚਾਰ ਜੈਕਾਰੇ ਲਾਉਣੇ ਆਪਾਂ। ਤੇ ਮੈਂ ਕਿਹਾ ਕੀ ਪਤਾ ਬਾਬਾ ਬੈਠਾ ਤਾਂ ਬਾਬੇ ਦੇ ਦਰ ਤੇ ਹੀ ਬੈਠੇ, ਆਪਾਂ ਬਾਹਰ ਤਾਂ ਬੈਠੇ ਨਹੀਂ ਹੈਗੇ। ਉਹ ਸੰਗਤ 'ਚ ਹੀ ਬਾਬਾ ਬੈਠਾ ਵਾ, ਸੰਗਤ ਦੇ ਵਿੱਚ ਆ ਕੇ ਪੌਣਾਹਾਰੀ ਮੈਨੂੰ ਉੱਥੇ ਸਾਕਸ਼ਾਤ ਦਰਸ਼ਨ ਹੋਏ ਬਾਬਾ ਜੀ ਦੇ। ਤੇ ਬੈਠੇ ਆ, ਉਹਨਾਂ ਨੇ ਜਦੋਂ ਅਸੀਂ ਉਹਨਾਂ ਦੀ ਬੇਟੀ ਦੇ ਕੋਲ ਫੜ ਕੇ ਬੇਟੀ ਨਾਲ ਉਹਦੇ ਨਾਲ ਆਪਣੇ ਕੋਲ ਬਿਠਾ ਕੇ ਜਦੋਂ ਚਾਰ ਜੈਕਾਰੇ ਲਵਾਏ, ਤੇ ਉਹਨਾਂ ਦਾ ਮੈਨੂੰ ਫੋਨ ਆਇਆ ਬਾਅਦ ਦੇ ਵਿੱਚ ਹਫ਼ਤੇ 10 ਦਿਨ ਬਾਅਦ ਕਿ ਸਾਡੀ ਕੁੜੀ ਦੇ ਵਿੱਚ ਬੜੀ ਇੰਪਰੂਵਮੈਂਟ ਆ। ਤੇ ਸਾਨੂੰ ਵੀ ਬੜਾ ਮਹਿਸੂਸ ਹੋਇਆ ਕਿ ਨਹੀਂ, ਬਾਬਾ ਜੀ ਨੇ ਪੌਣਾਹਾਰੀ ਨੇ ਮਦਦ ਉਹਨਾਂ ਦੀ ਹੈਲਪ ਕੀਤੀ ਹੈ ਨਾ, ਵਿਸ਼ਵਾਸ ਹੋਰ ਵੱਧ ਗਿਆ। ਫਿਰ ਹੋਰ ਜਗ੍ਹਾ ਤੇ ਅਸੀਂ ਜਾ ਕੇ ਜੈਕਾਰੇ ਲਾਏ। ਜੈਕਾਰੇ ਲਾਉਣ ਨਾਲ ਦੇਖੋ ਮੈਂ ਨਹੀਂ ਕਹਿੰਦਾ ਕਿ ਮੇਰੀ ਇੱਕ ਆਸਥਾ, ਮੈਨੂੰ ਇਹ ਵਿਸ਼ਵਾਸ ਹੈ ਕਿ ਬਾਬੇ ਦੇ ਜੈਕਾਰਿਆਂ 'ਚ ਹੀ ਸਾਰਾ ਕੁਛ ਹੈ। ਤੇ ਮੈਂ ਕਹਿੰਦਾ ਦੁਨੀਆ ਦੀ ਇਹੀ ਕੋਈ ਚੀਜ਼ ਨਹੀਂ ਜਿਹੜੀ ਪੂਰੀ ਨਹੀਂ ਹੋ ਸਕਦੀ। ਤੇ ਅਸੀਂ ਝੋਲੀ ਅੱਡ ਕੇ ਜਿੰਨੀ ਸੰਗਤ ਬੈਠੀ ਹੈ, ਮੇਰਾ ਇਹ ਵਿਸ਼ਵਾਸ ਇਹ ਕਹਿੰਦਾ ਕਿ ਚਾਹੇ 500 ਬੰਦਾ ਬੈਠਾ ਹੋਵੇ, ਚਾਹੇ 5000, ਚਾਹੇ ਪੰਜ ਬੰਦੇ ਬੈਠੇ ਹੋਣ, ਜਦ ਤੁਸੀਂ ਬਾਬੇ ਦਾ ਜੈਕਾਰਾ ਲਾਉਂਦੇ, ਗੁਫਾ ਦਾ ਧਿਆਨ ਕਰਕੇ, ਉਹਦੀ ਆਰਾਧਨਾ ਕਰਕੇ, ਉਹਦਾ ਵਿਸ਼ਵਾਸ ਉਹਦੇ ਵੱਲ ਧਿਆਨ ਕਰਕੇ ਜਦੋਂ ਜੈਕਾਰੇ ਲਾਉਂਦੇ, ਜਿਹਦੇ ਵਾਸਤੇ ਵੀ ਲਾਉਂਦੇ ਆ, ਤੇ ਉਹ ਬਾਬਾ ਮੁਰਾਦ ਪੂਰੀ ਕਰਦਾ। ਮੇਰੀ ਆਸਥਾ ਉਹ ਹੋਈ ਆ। ਬੜੇ ਲੋਕਾਂ ਦੇ ਫੋਨ ਆਉਂਦੇ ਆ, ਬੜੇ ਲੋਕੀ ਐਪਰੀਸ਼ੀਏਟ ਕਰਦੇ ਜਿਹੜੇ ਬਾਬੇ ਦੇ ਭਗਤ ਨੇ। ਤੇ ਮੇਰੇ ਇੰਨੇ ਕਰਨ ਨਾਲ ਅਗਰ ਕਿਸੇ ਦੀ ਪ੍ਰੋਬਲਮ ਸੋਲਵ ਹੁੰਦੀ ਹੈ ਤੇ ਮੈਂ ਕਹਿੰਦਾ ਮੈਂ ਤਾਂ ਸੁਭਾਗਿਆ, ਮੈਨੂੰ ਬਾਬਾ ਜੀ ਨੇ ਇੰਨਾ ਬਖਸ਼ਿਆ ਤੇ ਮੈਂ ਉਹਨਾਂ ਵਾਸਤੇ ਜੈਕਾਰੇ ਲਾਉਂਦਾ। ਔਰ ਜਿਹੜੇ ਤੁਹਾਨੂੰ ਲਾਈਵ ਦੇਖ ਰਹੇ ਸਾਨੂੰ, ਮੈਂ ਇਹਨਾਂ ਵਾਸਤੇ ਵੀ ਅਰਦਾਸ ਕਰੂੰਗਾ ਬਾਬਾ ਜੀ ਤੁਹਾਡੇ ਚੈਨਲ ਰਾਹੀਂ ਕਿ ਬਾਬਾ ਜੀ ਅਗਰ ਮੇਰੇ ਵੀਰ ਭੈਣ ਭਰਾ ਮਾਤਾ ਪਿਤਾ ਨੂੰ ਜਿਨ੍ਹਾਂ ਨੂੰ ਵੀ ਕੋਈ ਪ੍ਰੋਬਲਮ ਆ ਇਸ ਚੀਜ਼ ਦੀ, ਤੇ ਅਸੀਂ ਤੁਹਾਡੇ ਚੈਨਲ ਰਾਹੀਂ ਚਾਰ ਜੈਕਾਰੇ ਲਾਉਂਦੇ ਹਾਂ ਤੇ ਬਾਬਾ ਜੀ ਉਹਨਾਂ ਤੇ ਵੀ ਅਪਾਰ ਕਿਰਪਾ ਕਰਨ, ਉਹਨਾਂ ਦੀ ਜਿਹੜੀ ਦੁੱਖ ਤਕਲੀਫ ਆ ਉਹ ਵੀ ਦੂਰ ਕਰਨ। ਜੈਕਾਰਾ ਪੌਣਾਹਾਰੀ ਦਾ, ਜੇ ਦਰਬਾਰ ਕੀ ਜੈਕਾਰਾ ਦੁੱਧਾ ਧਾਰੀ ਦਾ, ਸਾਚੇ ਦਰਬਾਰ ਜੈਕਾਰਾ ਮੇਰੇ ਸਿੰਘੀਆਂ ਵਾਲੇ ਦਾ।
ਕੀ ਜੈ। ਸਾਚੇ
ਜੈਕਾਰਾ ਮੇਰੇ ਗੁਫਾ ਦੇ ਵਾਸੀ ਦਾ, ਬੋਲ ਸਾਚੇ ਦਰਬਾਰ ਕੀ। ਬਾਬਾ ਜੀ, ਜਿਨ੍ਹਾਂ ਤੇ ਕੋਈ ਦੁੱਖ ਤਕਲੀਫ ਆ, ਜਿਨ੍ਹਾਂ ਦੇ ਕਿਸੇ ਤਰ੍ਹਾਂ ਦੀ ਕੋਈ ਮਾੜਾ ਅਨਸਰ, ਕੋਈ ਮਾੜੀ ਚੀਜ਼ ਕੋਈ ਆ, ਜਾਂ ਘਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ, ਬਾਬਾ ਜੀ ਉਹਨਾਂ ਦੀ ਪ੍ਰੋਬਲਮ ਹੱਲ ਕਰਨ। ਇਹ ਸਾਡੀ ਇੱਕ ਆਸਥਾ, ਸਾਡਾ ਵਿਸ਼ਵਾਸ ਹੈ ਬਾਬਾ ਜੀ ਤੇ। ਔਰ ਬੜੇ ਲੋਕ ਐਪਰੀਸ਼ੀਏਟ ਕਰਦੇ, ਬੜੇ ਲੋਕ ਮੈਨੂੰ ਕਾਲ ਕਰਦੇ ਕਿ ਬਾਬਾ ਜੀ ਤੁਸੀਂ ਸੈਂਡਵਿਚ ਜੀ ਤੁਸੀਂ ਰਹੋ। ਮੈਂ ਕਿਹਾ ਮੈਂ ਬਾਬਾ ਨਹੀਂ, ਮੈਂ ਤੁਹਾਡੇ ਵਰਗਾ ਹੀ ਬੰਦਾ। ਇਹ ਤੁਹਾਡੇ ਵਿੱਚ ਦੁਨੀਆ 'ਚ ਜਿਹੜੇ ਲੋਕੀ ਭਗਤ, ਇਹਨਾਂ 'ਚ ਬਾਬੇ ਦਾ ਪਤਾ ਨਹੀਂ ਕਿਹੜੇ ਰੂਪ 'ਚ ਬੈਠਾ ਬਾਬਾ, ਉਹਦੇ ਮੂੰਹ 'ਚੋਂ ਜੈਕਾਰਾ ਲੱਗ ਗਿਆ, ਕੀ ਪਤਾ ਤੁਹਾਡਾ ਕਿੱਥੇ ਭਲਾ ਹੋ ਜਾਵੇ।
ਮੈਂ ਪਹਿਲਾਂ ਆਪਣੇ ਦਰਸ਼ਕਾਂ ਨੂੰ ਇੱਕ ਗੱਲ ਦੱਸ ਦਿਆਂ ਕਿ ਅਸੀਂ ਕੋਈ ਇਹਨਾਂ ਦੀ ਸਪੈਸ਼ਲ ਇੰਟਰਵਿਊ ਕਰਨ ਨਹੀਂ ਆਏ। ਜਿਵੇਂ ਤੁਸੀਂ ਹੁਣ ਜੈਕਾਰਾ ਲਗਾਇਆ ਨਾ ਇੰਨੀ ਉੱਚੀ ਆਵਾਜ਼ ਦੇ ਵਿੱਚ, ਤੁਸੀਂ ਮੇਰੇ ਹਿਸਾਬ ਨਾਲ ਆਪਣਾ ਰਿਆਜ਼ ਕਰਦੇ ਪਏ ਸੀ ਤੇ ਅਸੀਂ ਇੱਥੋਂ ਲੰਘਦੇ ਜਾ ਰਹੇ ਸੀ ਤੇ ਇੰਨੀ ਉੱਚੀ ਆਵਾਜ਼ ਸੀ ਕਿ ਅਸੀਂ ਜਦੋਂ ਬਾਹਰੋਂ ਲੰਘ ਰਹੇ ਸੀ ਤਾਂ ਸਾਨੂੰ ਲੱਗਿਆ ਪਤਾ ਨਹੀਂ ਕੀ ਚੱਲ ਰਿਹਾ, ਸ਼ਾਇਦ ਕੋਈ ਪ੍ਰੋਗਰਾਮ ਚੱਲ ਰਿਹਾ ਹੋਏਗਾ। ਤਾਂ ਦੇਖਿਆ ਤਾਂ ਤੁਸੀਂ ਰਿਆਜ਼ ਕਰ ਰਹੇ ਸੀ। ਇਹ ਜਿਹੜੇ ਤੁਹਾਡੇ ਨਾਲ ਮਿਊਜ਼ੀਸ਼ੀਅਨ ਸਾਥੀ ਜਿਹੜੇ ਹੈਗੇ ਆ, ਇਹ ਇੱਦਾਂ ਹੀ ਤੁਸੀਂ ਰਿਆਜ਼ ਕਰਦੇ ਹੀ ਰਹਿੰਦੇ ਹੋ?
ਦੇਖੋ, ਪਤਾ ਕੀ ਹੁੰਦਾ ਜੀ, ਇਹ ਬਿਨ ਨਾਗਾ ਕਰਨਾ ਹੀ ਪੈਂਦਾ ਭਾਜੀ। ਜਦੋਂ ਹੁਣ ਰਾਤ ਨੂੰ ਚੌਂਕੀ ਆ, ਸਾਨੂੰ ਕਿਹੜਾ ਮੈਟਰ ਗਾਉਣਾ ਤੇ ਉਹਦੇ ਵਾਸਤੇ ਅਸੀਂ ਉਹਦਾ ਸਕੇਲ ਕਿਹੜਾ ਰੱਖਣਾ ਤੇ ਕਿਹੜੇ ਰਿਦਮ ਵਜਾਉਣੀ, ਤੇ ਉਸਤਾਦ ਜੀ ਕਈ ਵਾਰ ਸਾਡੇ ਜਿਹੜੇ ਸੀਨੀਅਰ ਲੋਕ ਨੇ ਸਾਨੂੰ ਦੱਸਦੇ ਆ ਕਿ ਤੁਸੀਂ ਇਹਦੇ ਆਹ ਰਾਗ ਤੇ ਗਾਉਣਾ, ਆਹ ਤੁਹਾਡਾ ਇਹ ਪਹਿਲੇ ਕੌਲੇ ਤੇ ਗਾਣਾ, ਦੂਜੇ ਤੇ ਗਾਣਾ, ਪੰਜਵੇਂ ਤੇ ਗਾਉਣਾ ਨਾ। ਉਹ ਸਾਰਾ ਚੀਜ਼ਾਂ ਅਸੀਂ ਦੇਖੋ ਬੰਦ ਕਮਰੇ ਦੇ ਵਿੱਚ ਬਹੁਤ ਕੁਛ ਅਸੀਂ ਗਲਤੀਆਂ ਸਾਡੀਆਂ ਆਉਂਦੀਆਂ ਨੇ ਜਿਹੜੀਆਂ ਅਸੀਂ ਇੱਥੇ ਹੀ ਪੂਰੀਆਂ ਕਰਕੇ ਜਾਂਦੇ ਹਾਂ। ਜਦੋਂ ਲੱਖਾਂ ਦੁਨੀਆ ਅੱਗੇ ਬੈਠੀ ਹੁੰਦੀ ਹੈ, ਉੱਥੇ ਤੁਸੀਂ ਇਹ ਚੀਜ਼ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਅੱਗੇ ਤੁਸੀਂ ਬਿਲਕੁਲ ਹੀ ਐਨ ਨੀਟ ਐਂਡ ਕਲੀਨ ਗਾਉਣਾ। ਇੱਥੇ ਅਸੀਂ ਕਿਹੜੀ ਚੀਜ਼ ਕਿੱਦਾਂ ਗਾਉਣੀ ਆ, ਕਿਹੜੇ ਰਾਗ ਤੇ ਗਾਉਣੀ, ਕਿੰਨੀ ਉੱਚੀ ਗਾਣੀ, ਕਿੱਥੇ ਅਸੀਂ ਚੜ੍ਹਾਈ ਕਰਨੀ ਆ, ਕਿੱਥੇ ਰਿਦਮ ਵੱਜਣੀ, ਕਿੱਥੇ ਕੋਰਸ ਹੋਣਾ, ਹਰ ਚੀਜ਼ ਅਸੀਂ ਇੱਥੇ ਤਿਆਰੀ ਕਰਦੇ ਹਾਂ ਡੇਲੀ। ਦੇਖੋ, ਇਹ ਡੇਲੀ ਹੋਣੀ ਆ, ਚਾਹੇ ਤੁਸੀਂ ਇਹ ਨਹੀਂ ਹੈਗਾ ਇਹ ਸੰਪੂਰਨ ਕਦੀ ਨਹੀਂ ਹੋ ਸਕਦਾ। ਜਦੋਂ ਅਸੀਂ ਚੀਜ਼ ਕੋਈ ਆਪਣੇ ਮਨ 'ਚ ਦਿਮਾਗ 'ਚ ਬਿਠਾ ਲੈਂਦੇ, ਫਿਰ ਮਾਰਕੀਟ 'ਚ ਨਵੀਂ ਆ ਜਾਂਦੀ, ਫਿਰ ਉਹਦੀ ਤਿਆਰੀ ਕਰੋ, ਫਿਰ ਭੇਟ ਨਵੀਂ ਆ ਜਾਂਦੀ, ਫਿਰ ਉਹਦੀ ਤਿਆਰੀ ਕਰੋ। ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ। ਰਿਆਜ਼ ਹੈ ਤੇ ਰਿਆਜ਼ ਹੈ ਤੇ ਰਾਜ ਹੈ, ਰਿਆਜ਼ ਹੈ ਤੇ ਰਾਜ ਹੈ। ਤੇ ਰਿਆਜ਼ ਤਾਂ ਜ਼ਰੂਰੀ ਹੈ ਜੀ, ਇਹ ਤਾਂ ਰਿਆਜ਼ ਤਾਂ ਕਰਨਾ ਹੀ ਪੈਂਦਾ ਇਸ ਕਰਕੇ।
ਕਿੰਨੇ ਸਾਲ ਹੋ ਗਏ ਤੁਹਾਨੂੰ ਗਾਇਕੀ ਦੇ ਨਾਲ ਜੁੜੇ?
ਕੁਛ ਵੀ ਨਹੀਂ ਜੀ, ਸਟਾਰਟਿੰਗ ਹੈ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਜੀ, ਸਾਡੇ ਤੱਕ ਜਬ ਜਾਗੋ ਤਭੀ ਸਵੇਰਾ। ਤੇ ਅਸੀਂ ਸਮਝ ਲਓ ਹੁਣ ਬਾਬੇ ਨੇ ਜਗਾਤਾ ਤੇ ਹੁਣ ਬਸ ਸਾਡੇ ਲਈ ਬਸ ਓਕੇ ਦੀ ਰਿਪੋਰਟ ਆ, ਸਵੇਰੇ ਹੀ ਸਵੇਰਾ ਜੀ।
ਪਰ ਮੈਂ ਆਪਣੀ ਵੀ ਜੇਕਰ ਗੱਲ ਕਰ ਲਵਾਂ, ਜਿੱਦਾਂ ਤੁਸੀਂ ਗਾ ਰਹੇ ਸੀ, ਮੈਂ ਤੁਹਾਡੇ ਨਾਲ ਵੀ ਰਲ ਕੇ ਗਾ ਨਹੀਂ ਸਕਦਾ। ਇਹ ਬਾਬੇ ਦੀ ਕਿਰਪਾ ਹੁੰਦੀ, ਕਿਸੇ ਕਿਸੇ ਤੇ ਹੁੰਦੀ ਹੈ ਮਿਹਰ ਜਿਹੜੀ ਹੁੰਦੀ ਹੈ।
ਮੈਂ ਕਹਿੰਦਾ ਜੀ ਇਸ ਟਾਈਮ ਬਾਬੇ,
ਤੁਹਾਡੇ ਤੇ ਮਿਹਰ ਹੋਈ ਤੇ ਤੁਸੀਂ ਜਿੱਦਾਂ ਤੁਸੀਂ ਦੱਸਿਆ ਕਿ ਰਿਆਜ਼ ਕਰਨਾ ਪੈਂਦਾ, ਕਿਵੇਂ ਸ਼ੁਰੂ ਕਿਵੇਂ ਕੀਤਾ, ਕਿ ਕੋਈ ਗੁਰੂ ਧਾਰਿਆ, ਕਿਹਨਾਂ ਤੋਂ ਸਿੱਖਿਆ ਤੁਸੀਂ, ਕੋਈ ਕਿਸੇ ਤੋਂ ਟ੍ਰੇਨਿੰਗ ਵੀ ਲਈ?
ਦੇਖੋ ਜੀ, ਇਹ ਤਾਂ ਟ੍ਰੇਨਿੰਗ ਤਾਂ 24 ਘੰਟੇ ਲੈਣੀ ਹੀ ਪੈਂਦੀ ਹੈ ਜੀ।
ਜੀ।
ਸਾਡੇ ਗੁਰੂ ਨੇ ਉਸਤਾਦ ਜਸਵੀਰ ਜੀ, ਸਾਡਾ ਸਾਰੇ ਗੁਰੂ ਨੇ ਜਿਹੜੇ, ਦੇਖੋ ਜਿਹੜੇ ਸਿਖਾਉਂਦੇ ਉਹ ਗੁਰੂ ਹੀ ਨੇ।
ਉਸਤਾਦ ਅਜੇ ਭਾਜੀ ਸਾਡੇ ਢੋਲਕ ਤੋਂ 20 25 ਸਾਲ, 30 ਸਾਲ ਤੋਂ ਢੋਲਕ ਪਲੇ ਕਰਦੇ, ਵੱਡੇ ਵੱਡੇ ਆਰਟਿਸਟਾਂ ਨਾਲ ਪਲੇ ਕੀਤੀ ਹੈ। ਇਹਨਾਂ ਵਰਗਾ ਗੁਣੀ ਕੌਣ ਹੋਊਗਾ? ਸਾਡਾ ਸੀਪੀ ਭਰਾ ਬਚਪਨ ਤੋਂ ਗਾਉਂਦਾ ਆ ਰਿਹਾ। ਇਹ ਬੜੀਆਂ ਗਲਤੀਆਂ ਸਾਨੂੰ ਦੱਸਦਾ ਕਿ ਇੱਥੇ ਗਲਤੀ ਹੈ। ਇਹ ਸਿੱਖਣੀ ਹੈ ਪੈਂਦੀ ਹੈ ਭਾਜੀ। ਜਦੋਂ ਬੰਦ ਕਮਰੇ 'ਚ ਆਪਾਂ ਸਿੱਖਦੇ ਹਾਂ, ਬੜੀਆਂ ਗਲਤੀਆਂ ਕਰਦੇ ਹਾਂ ਤੇ ਸਾਨੂੰ ਡਾਂਟ ਵੀ ਪੈਂਦੀ, ਸਾਰਾ ਕੁਝ ਪੈਂਦਾ। ਫਿਰ ਜਦੋਂ ਆਪਾਂ ਸਟੇਜ ਤੇ ਜਾ ਕੇ ਖੜ੍ਹਦੇ ਹਾਂ ਤੇ ਇਹੀ ਭਰਾ ਸਾਡੇ ਖੁਸ਼ ਹੁੰਦੇ ਕਿ ਪਰਫੋਰਮ ਅੱਛੀ ਹੋਈ ਆ। ਤੇ ਦੁਨੀਆ ਜਦੋਂ ਸੁਣਦੀ ਹੈ ਤੇ ਤਦੀ ਫਿਰ ਉਹ ਮਗਨ ਤਦੀ ਬਾਬੇ ਦੇ ਰੰਗ 'ਚ ਤਦੀ ਰਲਦੀ ਹੈ, ਕਿਉਂਕਿ ਜਦੋਂ ਤੁਸੀਂ ਆਪ ਪਰਫੈਕਟ ਹੁੰਦੇ ਹੋ। ਜੇ ਤੁਸੀਂ ਆਪ ਪਰਫੈਕਟ ਨਹੀਂ ਹੈਗੇ, ਤੁਹਾਨੂੰ ਪਤਾ ਹੀ ਨਹੀਂ ਗਾਉਣਾ ਕੀ ਆ। ਤੇ ਜੋ ਬਾਕੀ ਲੀਰਿਕਸ ਬੜੇ ਇੰਪੋਰਟੈਂਟ ਹੁੰਦੇ, ਲੀਰਿਕਸ ਜਿਹੜੇ ਆ ਉਹ ਤੁਸੀਂ ਕਿੱਦਾਂ ਦੇ ਅੱਜ ਦੀ ਡੇਟ 'ਚ ਜਨਤਾ ਭਗਤ ਕਿੱਦਾਂ ਦੇ ਪਸੰਦ ਕਰਦੇ, ਉਹਦੇ ਹਿਸਾਬ ਨਾਲ ਮੈਟਰ ਗਾਉਣਾ ਪੈਂਦਾ। ਤੇ ਬਾਕੀ ਜਿਹੜਾ ਪਿਆਰ ਕਰਦਾ ਬਾਬੇ ਨੂੰ, ਉਹਨੂੰ ਹੀ ਪਤਾ ਇਹ ਚੀਜ਼, ਉਹੀ ਸਮਝ ਸਕਦਾ। ਤੁਸੀਂ ਮੈਂ ਨਹੀਂ ਸਮਝ ਸਕਦੇ। ਜਿਹੜਾ ਪਿਆਰ ਕਰਦਾ ਉਹੀ ਐਪਰੀਸ਼ੀਏਟ ਕਰਦਾ। ਇਹ ਪਿਆਰ ਦੀ ਗੱਲ ਆ, ਇਹ ਕੋਈ ਸੰਗੀਤ ਦੀ ਗੱਲ ਨਹੀਂ, ਇਹ ਪਿਆਰ ਦੀ ਗੱਲ ਆ। ਪੌਣਾਹਾਰੀ ਨਾਲ ਜਿਹੜਾ ਪਿਆਰ ਕਰਦਾ ਨਾ, ਇਹ ਉਹਦੀ ਗੱਲ ਆ, ਉਹੀ ਸਮਝ ਸਕਦਾ, ਉਹਦੀ ਇਹ ਰਮਜਾਂ ਉਹੀ ਸਮਝ ਸਕਦਾ।
ਕੀ ਤੁਸੀਂ ਆਪ ਵੀ ਕੋਈ ਭੇਟਾਂ ਲਿਖੀਆਂ ਨੇ? ਕਿੰਨੀਆਂ ਕੁ ਲਿਖੀਆਂ ਨੇ?
ਮੇਰੀਆਂ ਮਾਰਕੀਟ 'ਚ ਬਹੁਤ ਭੇਟਾਂ ਆ ਰਹੀਆਂ ਨੇ, ਕੁਛ ਆਈਆਂ ਵੀ ਨੇ ਮਾਤਾ ਰਾਣੀ ਦੀ ਭੇਟੇ। ਇੱਕ ਮੇਰੀ ਭੇਟ ਆਈ ਸੀ, ਸਾਡੇ ਮਾੜੇ ਕਰਮਾਂ ਤੇ ਮਾਰ ਛਿੱਟਾ ਵੇ ਦੁੱਧ ਪੁੱਤ ਦੇਣ ਵਾਲਿਆ, ਤੈਨੂੰ ਰੋਟ ਮੈਂ ਚੜਾਵਾਂ ਬਾਬਾ ਮਿੱਠਾ ਵੇ ਦੁੱਧ ਪੁੱਤ ਦੇਣ ਵਾਲਿਆ। ਤੇ ਇੱਕ ਭੇਟ ਸਾਡੀ ਸੀ, ਬੱਲੇ ਬੱਲੇ ਹੁੰਦੀ ਜਾਂਦੀ ਹੈ ਜੀ ਬੱਲੇ ਬੱਲੇ, ਜਦੋਂ ਪੌਣਾਹਾਰੀ ਦੇ ਲੜ ਲੱਗੇ ਤੇ ਬੱਲੇ ਬੱਲੇ ਹੀ ਹੁੰਦੀ ਜਾਂਦੀ ਹੈ। ਤੇ ਇੱਕ ਮੇਰੀ ਭੇਟ ਆਈ ਸੀ, ਚਿੰਤਾਪੁਰਨੀ ਦੇ ਦਰ ਤੇ ਨਜ਼ਾਰੇ ਹੀ ਨਜ਼ਾਰੇ, ਟੀ ਸੀਰੀਜ਼ ਤੋਂ ਰਿਲੀਜ਼ ਹੋਈ ਸੀ, ਬਹੁਤ ਅੱਛਾ ਪਿਆਰ ਮਿਲਿਆ ਉਹਨਾਂ ਦੇ ਵਿੱਚ। ਹੁਣ ਲਗਾਤਾਰ ਹੁਣ ਮੈਂ ਤੁਹਾਨੂੰ ਦੱਸ ਰਿਹਾ, ਇੱਕ ਮੇਰੀ ਭੇਟ ਆ ਰਹੀ ਹੈ, ਜਿੰਨੇ ਖੁੱਲੇ ਜੋਗੀ ਸਾਡੇ ਖਰਚੇ, ਓਨਾ ਖੁੱਲਾ ਪੌਣਾਹਾਰੀ ਦੇਈ ਜਾਂਦਾ ਏ। ਮੈਂ ਨਾਲ ਤੇਰੇ ਆ, ਤੂੰ ਰਹਿਣਾ ਨੀ ਓ ਡਰ ਕੇ, ਇਹੋ ਗੱਲ ਦੁੱਧਾ ਧਾਰੀ ਕਹੀ ਜਾਂਦਾ ਏ। ਇਹ ਭੇਟ ਆ ਰਹੀ ਹੈ ਜੀ, ਬਹੁਤ ਅੱਛੀ ਭੇਟ ਆ ਰਹੀ ਹੈ। ਇੱਕ ਮੇਰੀ ਆ ਮੈਂ ਤੁਹਾਨੂੰ ਪਹਿਲਾਂ ਸੁਣਾ ਕੇ ਹਟਿਆ, ਆਪਣੀ ਤੂੰ ਜੋਗੀਆ ਪਸੰਦ ਦੱਸ ਦੇ, ਉਹ ਪਾਣਾ ਕੀ ਏ ਜੋਗੀਆ ਤੂੰ ਰੰਗ ਦੱਸ ਦੇ, ਉਹ ਰੰਗ ਦੱਸ ਦੇ ਪਸੰਦ ਦੱਸ ਦੇ, ਰੰਗ ਦੱਸ ਦੇ ਪਸੰਦ ਦੱਸ ਦੇ, ਪਾਣਾ ਕੀ ਏ ਜੋਗੀਆ ਤੂੰ, ਪਾਣਾ ਕੀ ਏ ਜੋਗੀਆ ਤੂੰ ਰੰਗ ਦੱਸ ਦੇ। ਦੇਖੋ ਗੱਲ ਕਰ ਰਹੇ ਆ, ਰਿਆਜ਼ ਕਰ ਰਹੇ ਆ, ਗਲਾ ਪੂਰਾ ਬੈਠਿਆ ਹੋਇਆ, ਤੇ ਜਦੋਂ ਸਟੇਜ ਤੇ ਚੜ੍ਹਨਾ ਉਹਨੇ ਇਹੋ ਜਿਹੀ ਕਿਰਪਾ ਕਰਨੀ ਮੇਰੇ ਪੌਣਾਹਾਰੀ ਨੇ, ਐਂ ਲੱਗਣਾ ਹੀ ਨਹੀਂ ਕੋਈ ਗਲਾ ਬੈਠਾ ਜਾਂ ਕੋਈ ਗੱਲ। ਇਹ ਹੈ ਮੇਰੇ ਪੌਣਾਹਾਰੀ ਦੀ ਮਿਹਰ, ਇਹ ਹੈ ਮੇਰੇ ਬਾਬੇ ਦੀ ਮਿਹਰ।
ਮਤਲਬ ਜਦੋਂ ਉੱਥੇ ਜਾਣਾ ਤਾਂ ਇੱਕਦਮ ਹੀ ਅਸ਼ੀਰਵਾਦ।
ਕਰਿਸ਼ਮਾ ਹੁੰਦਾ ਜੀ, ਕਰਿਸ਼ਮਾ ਹੁੰਦਾ, ਕਰਿਸ਼ਮਾ ਕਹਿ ਸਕਦੇ ਨੇ। ਅਸੀਂ ਤਾਂ ਆਪ, ਮੈਂ ਤਾਂ ਕਈ ਵਾਰ ਜਿਥਰੋ ਮਾਈਸਿਨ ਖਾ, ਕਦੀ ਕੁਛ ਖਾ, ਗਲੇ ਦੀ ਕੱਖ ਨਹੀਂ ਫਰਕ ਪੈਂਦਾ, ਤੇ ਚਾਹ ਪੀ ਦੀ ਬਾਬੇ ਦੇ ਨਾਂ ਤੇ ਉੱਥੇ ਜਾ ਕੇ ਤਾਂ ਫਿਰ ਪਾਉ ਬਾਰਾਂ ਹੀ ਆ, ਫਿਰ ਤਾਂ ਪਤਾ ਹੀ ਨਹੀਂ ਚੱਲਦਾ 2 ਘੰਟੇ 4 ਘੰਟੇ ਕਦੋਂ ਕਿੱਧਰ ਨੂੰ ਹੋ ਗਏ। ਪਿਆਰ ਕਰਨ ਲੱਗ ਗਏ ਹੁਣ। ਅਗਰ ਮੈਂ ਪਿਆਰ ਕਰਦਾ ਆਪਣੇ ਪਿਓ ਨਾਲ ਤੇ ਮੈਨੂੰ ਵੀ ਦੁਨੀਆ ਪਿਆਰ ਕਰਦੀ, ਮੈਨੂੰ ਬਾਬੇ ਦੇ ਭਗਤ ਪਿਆਰ ਕਰਦੇ ਕਰਨਗੇ, ਕਰਦੇ ਪਏ ਨੇ, ਜਿਹੜੇ ਦੇਖ ਰਹੇ ਉਹ ਵੀ ਕਰਨਗੇ ਆਉਣ ਵਾਲੇ ਟਾਈਮ 'ਚ। ਮੈਂ ਕਹਿੰਦਾ ਬਾਬੇ ਦੇ ਕਲਯੁੱਗ ਦੇ ਅਵਤਾਰੀ ਨੇ ਬਾਬਾ ਜੀ, ਕਲਯੁੱਗ ਦੇ ਅਵਤਾਰ ਨੇ, ਸ਼ੰਕਰ ਦਾ ਰੂਪ ਹੈ ਤੇ ਇਹਨੇ ਦੁਨੀਆ ਤਾਰਨੀ ਆ। ਜਿਹੜਾ ਇਹਦੇ ਨਾਲ ਲੜ ਗਿਆ, ਇਹਦੇ ਲੜ ਲੱਗ ਗਿਆ, ਪੌਂ 12 ਹੀ ਹੈ ਜੀ।
ਸੈਂਡਵਿਚ ਜੀ, ਤੁਸੀਂ ਜਿਵੇਂ ਦੱਸਿਆ ਕਿ ਕਿੰਨੀਆਂ ਭੇਟਾਂ ਜਿਹੜੀਆਂ ਤੁਹਾਡੀਆਂ ਆਈਆਂ ਨੇ, ਸੰਗਤਾਂ ਨੇ ਕਿਹੜੀ ਭੇਟ ਨੂੰ ਸਭ ਤੋਂ ਜ਼ਿਆਦਾ ਪਸੰਦ ਕੀਤਾ, ਜਿਹੜੀ ਤੁਸੀਂ ਇੱਕ ਵਾਰ ਸਟੇਜ ਤੇ ਚੜ੍ਹ ਕੇ ਤੇ ਡਿਮਾਂਡ ਹੋਵੇ ਬਾਰ-ਬਾਰ ਕਿ ਸੈਂਡਵਿਚ ਜੀ ਇੱਕ ਵਾਰ ਆਹ ਜ਼ਰੂਰ ਗਾ ਦਿਓ?
ਉਹ ਸੀਗੀ ਅਸੀਂ ਸਾਡੀ ਨਾ ਅਸੀਂ ਗੁਫਾ ਦੇ ਵਿੱਚ ਗਏ ਸੀ, ਸੋਨੇ ਦੀ ਗੁਫਾ ਦੇ ਵਿੱਚ ਰਹਿਣ ਵਾਲੇ। ਸੋਨੇ ਦੀ ਗੁਫਾ ਦੇ ਵਿੱਚ ਰਹਿਣ ਵਾਲਿਆ, ਚੱਲ ਕੇ ਗਰੀਬਾ ਘਰ ਆ ਜੋਗੀਆ, ਘਰ ਆ ਜਾ ਜੋਗੀਆ ਵੇ ਘਰ ਆ ਜਾ, ਉਹ ਘਰ ਆ ਜਾ ਜੋਗੀਆ। ਮੇਰਾ ਗਲਾ ਬੈਠਾ ਹੋਇਆ ਪੂਰਾ। ਕਹਿੰਦਾ, ਜੋਗੀ ਤੇਰੇ ਭਗਤ ਉਡੀਕਾਂ ਕਰਦੇ, ਦਿਲ 'ਚ ਬੜਾ ਏ ਸਾਡੇ ਚਾਅ ਜੋਗੀਆ। ਫੇਰ ਕਹਿੰਦੇ ਭਗਤ ਇੰਨਾ ਇੰਨਾ ਲਾਲਚੀ ਆ, ਜਦੋਂ ਬਾਬਾ ਪੌਣਾਹਾਰੀ ਆਪਣੇ ਭਗਤ ਨੂੰ ਕੋਠੀਆਂ ਕਾਰਾਂ ਬੰਗਲੇ ਦਿੰਦਾ, ਫਿਰ ਉਹ ਜਾਣਗੇ, ਫਿਰ ਇਹ ਕਹਿਣ ਲੱਗ ਜਾਂਦਾ, ਹੋ ਤੈਨੂੰ ਕਿੱਥੇ ਮੈਂ ਬਿਠਾਵਾਂ ਸਿੱਧ ਜੋਗੀਆ ਵੇ, ਘਰ ਮੇਰਾ ਨਿੱਕਾ ਜਿਹਾ, ਕਿਵੇਂ ਮੈਂ ਬਿਠਾਵਾਂ, ਓ ਤੈਨੂੰ ਕਿਵੇਂ ਮੈਂ ਬੁਲਾਵਾਂ ਸਿੱਧ ਜੋਗੀਆ ਵੇ, ਘਰ ਮੇਰਾ ਨਿੱਕਾ ਜਿਹਾ। ਇਹ ਭੇਟਾਂ ਇਹ ਹੋ ਗਈਆਂ। ਰਤਨੋ ਨੀ ਸੁਣ ਰਤਨੋ, ਇੱਕ ਤੇਰਿਆਂ ਗੱਲਾਂ ਦਾ ਮਾਰਿਆ ਨੀ ਪੌਣਾਹਾਰੀ ਜੋਗੀ ਹੋ ਗਿਆ। ਬੜੀਆਂ ਇਹੋ ਜਿਹੀ ਭੇਟਾਂ ਸਾਡੀਆਂ 5-10 ਭੇਟਾਂ ਇਹੋ ਜਿਹੀਆਂ ਨੇ ਜਿਹੜੀ ਲੋਕੀ ਜਿਹੜੇ ਅਸੀਂ ਗਾਉਂਦੇ ਹਾਂ, ਨਹੀਂ ਭਾਜੀ ਉਹ ਭੇਟ ਸੁਣਾਓ ਭਾਜੀ, ਉਹ ਤੁਹਾਡੇ ਬਹੁਤ ਅੱਛੀ। ਹੁਣ ਅਸੀਂ ਗੁਫਾ ਚੋਂ 10 ਵਾਰ ਰਿਪੀਟ ਹੋਈ ਭੇਟ, ਆਹ ਜਿਹੜੇ ਸੋਨੇ ਦੀ ਗੁਫਾ ਦੇ ਵਿੱਚ ਰਹਿਣ ਵਾਲੇ ਆ। ਤੇ ਜਦੋਂ ਮੈਂ ਕਿਹਾ ਬੱਸ ਕਰਾਂ ਜੀ, ਨਹੀਂ ਜੀ ਭਾਜੀ, ਇੱਕ ਲੇਡੀਜ਼ ਆਈ, ਨਹੀਂ ਭਾਜੀ ਤੁਸੀਂ ਸੈਂਡੀ ਭਾਜੀ ਆਹ ਗਾਓ, ਮੈਨੂੰ ਬਹੁਤ, ਕਿਉਂਕਿ ਇੱਕ ਆਸਥਾ ਜੁੜ ਜਾਂਦੀ ਹੈ। ਉਹ ਬੰਦੇ ਨੂੰ ਐਂ ਲੱਗ ਜਾਂਦਾ ਕਿ ਮੈਂ ਬਾਬੇ ਨੂੰ ਬੁਲਾਵਾਂ ਕਿ ਮੇਰੇ ਘਰ, ਗਰੀਬਾ ਘਰ ਆ ਜੋਗੀਆ। ਗਰੀਬ ਹਰ ਬੰਦਾ ਦੇਖੋ ਜਿਹੜਾ ਭਗਤ ਹੈ ਜਾਂ ਜਿਹਨੂੰ ਕੋਈ ਲੋੜ ਆ ਤੇ ਉਹ ਬੁਲਾਉਣਾ ਚਾਹੁੰਦਾ ਆਪਣੇ ਘਰ, ਕਿਉਂ ਘਰ ਬਾਬਾ ਆ ਗਿਆ ਤੇ ਪੌਂ 12 ਹੀ ਆ। ਫਿਰ ਮੈਂ ਕਹਿੰਦਾ ਇਹੀ ਤਾਂ ਇਹੀ ਪੂਰੀ ਹਨੇਰੀ ਹੈ ਬਾਬੇ ਦੇ, ਬਾਬੇ ਨੇ ਫਿਰ ਕਮੀ ਥੋੜ੍ਹੀ ਰੱਖਣੀ ਹੈ। ਤੇ ਆਸਥਾ ਮਤਲਬ ਜਿਹੜੇ ਲਫ਼ਜ਼ ਨਾਲ ਦੁਨੀਆ ਜੁੜ ਗਈ, ਜਿੰਨਾ ਤੁਹਾਨੂੰ ਪਿਆਰ ਹੋ ਗਿਆ। ਤੇ ਹੁਣ ਅਸੀਂ ਇੱਥੇ ਇੱਕ ਸ਼ਿਮਲਾਪੁਰੀ ਜਾਗਰਣ ਕਰਕੇ ਆਏ ਆ, ਉੱਥੇ ਵੀ ਸਪੈਸ਼ਲ ਸਟੇਜ ਤੇ ਚੜ੍ਹੇ ਆ ਤੇ ਸੈਂਡਵੀ ਭਾਜੀ ਉਹ ਸੋਨੇ ਦੀ ਗੁਫਾ ਦੇ ਵਿੱਚ ਸੁਣਾਓ, ਤੁਹਾਡੇ ਮੂੰਹ 'ਚ ਬਹੁਤ ਅੱਛੀ ਲੱਗਦੀ ਹੈ, ਕਿਉਂ ਮੇਰੇ ਨਾਲ ਪਿੱਛੇ ਮਿਊਜ਼ੀਸ਼ੀਅਨ ਬਹੁਤ ਅੱਛਾ ਨਿਭਾਉਂਦੇ ਆ ਉਹਨੂੰ। ਤੇ ਉਹ ਫਿਰ ਇੱਕ ਇੱਕ ਭੇਟ ਇੱਕ ਘੰਟਾ ਚੱਲਦੀ, ਇੱਕ ਘੰਟਾ ਇੱਕ ਭੇਟ ਚੱਲਦੀ, ਹਿਸਾਬ ਲਾ ਲਓ। ਲੀਰਿਕਸ ਉਹਦੇ ਅੰਤਰੇ ਤਿੰਨ ਹੀ ਨੇ, ਤੇ ਜਦ ਅਸੀਂ ਮਿਊਜ਼ੀਸ਼ੀਅਨ ਨੂੰ ਕਹੀਦਾ ਬਸ, ਨਹੀਂ ਭਾਜੀ ਹੋਰ, ਨਹੀਂ ਭਾਜੀ ਇਹ ਫੇਰ ਦੁਬਾਰਾ, ਫੇਰ ਦੁਬਾਰਾ। ਫਿਰ ਪਿਆਰ ਆ ਭਾਜੀ, ਫਿਰ ਵੀ ਕੀ ਪਤਾ ਉਹਨਾਂ ਕਿਹੜੇ ਕਿੱਥੇ ਲਿਖੀ ਆ, ਉਹੀ ਲਫ਼ਜ਼ ਕਰਕੇ ਸਾਨੂੰ ਪ੍ਰੋਗਰਾਮ ਦਵਾਈ ਜਾ ਰਿਹਾ ਬਾਬਾ। ਇਹ ਆਸਥਾ ਸਾਡੀ।
ਮੈਂ ਸੁਣਿਆ ਪ੍ਰੋਗਰਾਮ ਜਿਹੜੇ ਤੁਹਾਨੂੰ ਲਗਾਤਾਰ ਬੈਕ ਟੂ ਬੈਕ ਮਿਲਦੇ ਜਾ ਰਹੇ ਨੇ, ਬਾਬਾ ਪੋਣਾਹਾਰੀ ਜੀ ਦੀ ਇੰਨੀ ਕਿਰਪਾ ਹੋ ਗਈ ਤੁਹਾਡੇ ਤੇ।
ਉਹਦੀ ਮਿਹਰ ਆ, ਉਹਨੂੰ ਜਿਹੜਾ ਪਿਆਰ ਕਰਦੇ ਆ ਉਹ ਆਪੇ ਹੀ ਬੁਲਾਉਂਦੇ ਆ, ਉਹਨੂੰ ਪਤਾ ਕਿ ਇਹ ਭਗਤ ਆ ਸੱਚਾ। ਹਾਂ, ਦੂਜੀ ਗੱਲ ਆ, ਇਹ ਆਸਥਾ ਹੋਣੀ ਚਾਹੀਦੀ ਤੁਹਾਡੀ ਬਾਬੇ ਦੇ ਪ੍ਰਤੀ, ਤੁਸੀਂ ਕਿੰਨਾ ਪਿਆਰ ਕਰਦੇ ਹੋ ਔਰ ਤੁਹਾਡੇ ਸੁੱਚਮ ਕਿੰਨੀ ਹੈ, ਸਭ ਤੋਂ ਮੈਟਰ ਇਹ ਕਰਦਾ। ਮੈਂ ਉਹ ਲੋਕਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ ਸ਼ਰਾਬ, ਮੀਟ, ਅੰਡਾ ਸੇਵਨ ਖਾ ਕੇ ਸਟੇਜਾਂ ਤੇ, ਧਾਰਮਿਕ ਸਟੇਜਾਂ ਤੇ ਚੜ੍ਹਦੇ, ਮਾੜੀ ਗੱਲ ਆ ਇਹ ਤੁਹਾਨੂੰ ਬੜੀ ਭੁਗਤਣੀ ਪਊਗੀ। ਇਹ ਸੁੱਚਮ ਆ, ਦੇਵੀ ਸੁੱਚਮ ਆ, ਸਾਡਾ ਪੌਣਾਹਾਰੀ ਸੁੱਚਮ ਆ। ਕਦੀ ਵੀ ਇਸ ਚੀਜ਼ ਨੂੰ ਤੁਸੀਂ ਅਗਰ ਹੋਰ ਵੀ singer ਨੇ ਬਹੁਤ ਨੇ ਜਿਹੜੇ ਮੁੰਡੇ ਹੋਰ ਜਿੱਦਾਂ ਕਹਿ ਲਓ ਮੁਸਲਿਮ ਫੈਮਿਲੀ ਤੋਂ ਬਿਲੋਂਗ ਕਰਦੇ, ਕਈ ਨਹੀਂ ਸਮਝਦੇ, ਅਗਲਾ ਕਹਿੰਦਾ ਸਾਡਾ ਵਪਾਰ ਆ, ਕਿ ਇਹਨਾਂ ਗੱਲਾਂ ਹੁੰਦੀਆਂ ਨੇ ਸਾਡੀਆਂ, ਪਰ ਅਸੀਂ ਸਨਾਤਨੀ ਆ। ਅਸੀਂ ਅਗਰ ਬਾਬੇ ਦੀ ਕੋਈ ਗੱਲ ਕਰਨੀ, ਬਾਬੇ ਦਾ ਪਟਾ ਪਾ ਕੇ ਆਪਣੇ ਗਲ 'ਚ, ਕਹਿੰਦੇ ਨਾ ਬਾਬੇ ਦਾ ਪਟਾ ਸਾਡਾ ਇਹ, ਬਾਬੇ ਦਾ ਪਟਾ ਪਾ ਕੇ ਗੱਲ ਕਰਨੀ, ਕਿਉਂਕਿ ਅਸੀਂ ਬਾਬੇ ਦੇ ਕੁੱਤੇ ਆ, ਬਾਬੇ ਦੇ ਭਗਤ ਆ। ਤੇ ਇਸ ਕਰਕੇ ਉਹ ਇਹ ਲੋਕ ਨਹੀਂ ਸਮਝਦੇ ਗੱਲ ਨੂੰ, ਉਹ ਇਹ ਕਹਿੰਦੇ ਕਿ ਸਾਡਾ ਵਪਾਰ ਆ, ਸਾਡਾ ਇਹ ਵਪਾਰ ਨਹੀਂ ਹੈਗਾ।
ਪਰ ਸੈਂਡਵਿਚ ਜੀ, ਕਈ ਤਾਂ ਐਸੇ ਵੀ singer ਨੇ ਜਿਹੜੇ ਨਸ਼ਾ ਕਰਕੇ ਵੀ ਜਿਹੜਾ ਸਟੇਜ ਦੇ ਉੱਤੇ ਚੜ੍ਹਦੇ ਨੇ, ਕਹਿੰਦੇ ਨੇ ਕਿ ਵੀ ਜ਼ੋਰ ਬਹੁਤ ਲੱਗਦਾ, ਇਸ ਕਰਕੇ ਕਰਨਾ ਪੈਂਦਾ।
ਭਾਜੀ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਅਸੀਂ ਮਿਸ਼ਰੀ ਖਾ ਕੇ ਤੇ ਮਲੱਠੀ ਖਾ ਕੇ ਚੜ੍ਹ ਜਾਂਦੇ, 6-6 ਘੰਟੇ ਗਾਉਂਦੇ, ਮੇਰੇ ਵੀਰ ਗਵਾਹ ਨੇ, ਮੇਰੀ ਸਟੇਜਾਂ ਤੇ ਲਾਈਵ ਤੇ YouTube ਤੇ ਚੈੱਕ ਕਰੋ। ਅਸੀਂ ਤਾਂ ਕਦੀ ਸ਼ਰਾਬ ਨਹੀਂ ਪੀਤੀ ਇੱਥੇ ਸਟੇਜ ਤੇ, ਨਾ ਅਸੀਂ ਕਦੀ ਅੰਡਾ ਮੀਟ ਸ਼ਰਾਬ ਖਾਧਾ। ਇਹਦੇ ਨਾਲ ਕੀ ਹੋ ਗਿਆ? ਜੋ ਤੁਹਾਡਾ ਗਲਾ ਗਰਮ ਹੋ ਗਿਆ, ਤੁਸੀਂ ਭਾਵੇਂ 4 ਘੰਟੇ ਗਾਈ ਚੱਲੋ। ਗੱਲ ਆਹ ਤਾਂ ਮਤਲਬ ਹੀ ਨਹੀਂ ਹੋਇਆ। ਗੱਲ ਤਾਂ ਇਹ ਹੈ ਕਿ ਤੁਹਾਡੀ ਆਸਥਾ ਨਹੀਂ, ਤੁਹਾਨੂੰ ਤੁਸੀਂ ਬਸ ਆਪਣਾ ਵਪਾਰ ਸਮਝਦੇ। ਕਈ ਜਿਹੜੇ singer ਵਪਾਰ ਸਮਝਦੇ ਉਹਨੂੰ ਕਿ ਯਾਰ ਅਸੀਂ ਗਾ ਲਿਆ ਤੇ ਦਾਰੂ ਪੀਓ ਮੁੜ ਕੇ, ਕਿਉਂਕਿ ਉਹਨਾਂ ਦੀ ਆਸਥਾ ਕਿਸੇ ਹੋਰ ਨਾਲ ਜੁੜੀ ਆ। ਕਈ ਵਾਰ ਕੀ ਹੁੰਦਾ ਕਿ ਮੰਨ ਲਓ ਅਸੀਂ ਪੌਣਾਹਾਰੀ ਦੇ ਚੌਂਕੀ ਤੇ ਗਏ ਆ, ਕਈ ਬੰਦਾ ਕਹਿੰਦਾ ਜੀ ਮਾਂ ਚਿੰਤਪੁਰਨੀ ਦੀ ਭੇਟ ਸੁਣਾਓ, ਮਾਂ ਚਿੰਤਪੁਰਨੀ ਦੀ ਭੇਟ ਵੀ ਸੁਣਾ ਦਈਦੀ ਹੈ।
ਕਿ ਤੁਸੀਂ ਵਪਾਰ ਨਹੀਂ ਸਮਝਦੇ ਇਸ ਨੂੰ?
ਮੈਂ ਨਹੀਂ ਵਪਾਰ ਸਮਝਦਾ, ਮੈਂ ਆਪਣੀ ਆਸਥਾ ਸਮਝਦਾ। ਮੇਰਾ ਵਪਾਰ ਨਹੀਂ, ਮੇਰੇ ਵਪਾਰ ਹੋਰ ਬਹੁਤ ਨੇ। ਮੈਂ ਤਾਂ ਆਪਣੇ ਸ਼ੌਂਕ ਲਈ, ਆਪਣੇ ਬਾਬੇ ਦੇ ਪੌਣਾਹਾਰੀ ਦਾ ਗੁਣਗਾਨ ਕਰਨ ਲਈ ਕਿ ਮੈਨੂੰ ਦੁਨੀਆ ਪਿਆਰ ਕਰੇ, ਮੈਂ ਬਾਬੇ ਦਾ ਗੁਣਗਾਨ ਕਰਾਂ, ਲੋਕੀ ਮੈਨੂੰ ਪਿਆਰ ਕਰਨ, ਮੈਨੂੰ ਪੈਸੇ ਪਿੱਛੇ ਨਹੀਂ। ਇੱਕ ਗੱਲ ਹੋਰ ਆ,
ਮੈਂ ਤੁਹਾਨੂੰ ਇੱਕ ਸਵਾਲ ਕਰਨਾ ਚਾਹੂੰਗਾ ਕਿ ਕਈ ਐਸੇ ਬੰਦੇ ਨੇ ਜਿਹੜੇ ਭਗਤ ਨੇ, ਜਿਨ੍ਹਾਂ ਕੋਲ ਪੈਸਾ ਨਹੀਂ ਹੈ, ਪਰ ਜਾਗਰਣ ਕਰਵਾਉਣਾ ਚਾਹੁੰਦੇ ਨੇ, ਕੁਝ ਵੀ ਕਰਵਾਉਂਦੇ ਨੇ, ਪਰ singer ਜਦੋਂ ਗੱਲ ਆਉਂਦੀ ਨਾ ਕਿਸੇ ਗਾਇਕ ਨੂੰ ਬੁਲਾਉਣਾ ਹੈ, ਤਾਂ ਕਿਹਾ ਜਾਂਦਾ ਗਾਇਕ ਜਿਹੜੇ ਨੇ ਬਹੁਤ ਪੈਸਾ ਮੰਗਦੇ ਨੇ, ਬੜੀ ਡਿਮਾਂਡ, ਸਾਡੀ ਜੇਬ ਨਹੀਂ ਅਲਾਉ ਕਰਦੀ। ਤਾਂ ਕੀ ਤੁਸੀਂ ਉਹਨਾਂ ਵਾਸਤੇ ਫ੍ਰੀ ਦੇ ਵਿੱਚ ਉਤੇ ਪ੍ਰੋਗਰਾਮ ਲਾਓਗੇ?
ਚਲੋ ਤੁਸੀਂ ਅੱਜ ਇਹ ਗੱਲ ਕੀਤੀ ਆ, ਮੈਂ ਤੁਹਾਡੇ ਚੈਨਲ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜਾ ਪੌਣਾਹਾਰੀ ਦਾ ਭਗਤ ਆ, ਸੱਚਾ ਭਗਤ ਆ, ਜਿਹੜਾ ਪੌਣਾਹਾਰੀ ਦਾ ਸੱਚਾ ਭਗਤ ਆ, ਉਹਦੇ ਵਾਸਤੇ ਸੈਂਡਵਿਚ ਪੰਜਾਬੀ ਮਹੀਨੇ 'ਚ ਕੋਈ ਵੀ ਐਤਵਾਰ ਤੋਂ, ਕੋਈ ਵੀ ਐਤਵਾਰ, 4 ਐਤਵਾਰ, ਇੱਕ ਐਤਵਾਰ ਉਹਨਾਂ ਵਾਸਤੇ ਫ੍ਰੀ ਚੌਂਕੀ ਕਰੂ। ਇਹ ਤੁਹਾਡੇ ਚੈਨਲ ਰਾਹੀਂ ਮੈਂ ਕਹਿ ਰਿਹਾ, ਜਿਹਦੇ ਕੋਲ ਆਸਥਾ ਨਹੀਂ ਹੈਗੀ। ਹਾਂ, ਅਗਰ ਉਹ ਥੋੜ੍ਹੀ ਬਹੁਤ ਆਸਥਾ, ਜਿਹੜਾ ਮਜੀਸ਼ੀਅਨ ਦਾ ਖਰਚਾ ਦੇ ਸਕਦੇ ਦੇ ਦੇਣ, ਮੈਨੂੰ ਕੁਛ ਨਹੀਂ ਚਾਹੀਦਾ। ਅਗਰ ਉਹ ਵੀ ਨਹੀਂ ਦੇ ਸਕਦੇ ਤਾਂ ਵੀ ਤੁਹਾਡੇ 4 ਬੰਦੇ ਲੈ ਕੇ ਮੈਂ ਤੁਹਾਡੇ ਘਰੇ ਹਾਜ਼ਰੀ 2 ਘੰਟੇ ਘੰਟੇ ਦੀ ਲਾ ਕੇ ਜਾਊਂਗਾ, ਬਾਬੇ ਦਾ ਪੂਰਾ ਗੁਣਗਾਨ ਕਰਕੇ ਜਾਊਂਗਾ। ਤੁਹਾਡੇ ਚੈਨਲ ਰਾਹੀਂ ਕਹਿ ਰਿਹਾ, ਜਿਹਨੂੰ ਨਹੀਂ ਅਪਰੋਚ ਕਰ ਸਕਦਾ, ਮੇਰਾ ਨੰਬਰ 9501000291, ਜਦ ਮਰਜ਼ੀ ਮੈਨੂੰ ਅਪਰੋਚ ਕਰ ਸਕਦੇ, ਜਦ ਮਰਜ਼ੀ ਮੈਨੂੰ ਕਾਲ ਕਰ ਸਕਦੇ। ਇੱਕ ਮਹੀਨੇ 'ਚ ਇੱਕ ਐਤਵਾਰ ਚਾਰ ਐਤਵਾਰ 'ਚ ਇੱਕ ਐਤਵਾਰ ਮੈਂ ਉਹਨਾਂ ਦੇ ਘਰੇ ਫ੍ਰੀ ਚੌਂਕੀ ਲਾਊਂਗਾ, ਚਾਹੇ ਜਦ ਤੱਕ ਮੇਰੀ ਜਿੰਦ ਜਾਨ ਹੈਗੀ, ਜਦ ਤੱਕ ਬਾਬਾ ਜੀ ਨੇ ਮੈਨੂੰ ਪ੍ਰਾਣ ਬਖਸ਼ੇ ਆ। ਇਹ ਤੁਹਾਡੇ ਚੈਨਲ ਰਾਹੀਂ ਅੱਜ ਮੈਂ ਕਰ
ਇੱਕ ਗੱਲ ਮੈਂ ਹੋਰ ਸੁਣੀ ਹੈ ਕਿ ਲੋਕ ਤੁਹਾਡੇ ਤੋਂ ਅਰਦਾਸ ਵੀ ਲਗਵਾਉਂਦੇ ਨੇ, ਉਹ ਕੀ ਚੀਜ਼ ਹੈ?
ਅਰਦਾਸ ਭਾਜੀ, ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਕਿ ਮੈਂ ਜੈਕਾਰੇ ਲਾਉਣਾ ਬਸ। ਮੇਰੇ ਥਰੂ ਮੇਰੀ ਇੰਨੀ ਔਕਾਤ ਨਹੀਂ ਹੈਗੀ ਕਿ ਮੈਂ ਕਿਸੇ ਲਈ ਅਰਦਾਸ ਕਰਾਂ, ਕਿਉਂਕਿ ਮੈਂ ਵੀ ਤੁਹਾਡੇ ਵਰਗਾ ਹੀ ਹਾਂ। ਅਰਦਾਸ ਨਹੀਂ ਹੈ, ਇੱਕ ਬਾਬੇ ਦੇ ਆਸਥਾ ਕਹਿ ਸਕਦੇ ਹਾਂ ਕਿ ਮੇਰੀ ਆਸਥਾ ਕਿ ਲੋਕਾਂ ਦੇ ਕੰਮ ਪੂਰੇ ਹੋ ਰਹੇ ਆ, ਲੋਕਾਂ ਦੇ ਕੰਮ ਪੂਰੇ ਹੋਏ ਆ। ਲੋਕਾਂ ਦੇ ਮੈਨੂੰ ਜਦੋਂ ਫੋਨ ਆਉਂਦੇ, ਮੈਨੂੰ ਪੂਰੀ ਰਾਤ ਨੀਂਦ ਨਹੀਂ ਆਉਂਦੀ ਖੁਸ਼ੀ ਦੇ ਵਿੱਚ ਕਿ ਚੱਲ ਸ਼ੁਕਰ ਆ ਬਾਬਾ ਜੀ ਤੁਸੀਂ ਪੌਣਾਹਾਰੀ ਮੇਰੇ ਇੱਕ ਮੇਰੇ ਜੈਕਾਰੇ ਨਾਲ ਜਿਹੜੇ ਸੰਗਤ ਬੈਠੀ ਆ ਉਹਨਾਂ ਦੇ ਨਾਲ ਜੈਕਾਰੇ, ਜਦੋਂ ਅੱਖਾਂ ਮੀਚ ਕੇ ਕਿਸੇ ਦੇ ਨਾਲ ਆਪਾਂ ਜੈਕਾਰੇ ਉਹਦੇ ਦੁੱਖ ਵਾਸਤੇ ਉਹਦੇ ਦੁੱਖ ਕੱਟਣ ਲਈ ਜੈਕਾਰੇ ਲਾਉਂਦੇ ਆ, ਤੇ ਉਹਦੇ ਜੈਕਾਰੇ ਲਾਉਣ ਨਾਲ ਬਾਬੇ ਦੀ ਗੁਫਾ ਤੱਕ ਬਾਬੇ ਨੂੰ ਪਹੁੰਚਦੇ ਆ, ਤੇ ਕੀ ਪਤਾ ਬਾਬਾ ਕਿਹੜੇ ਰੂਪ ਚ ਆ ਕੇ ਉਹਨਾਂ ਦਾ ਉਧਾਰ ਕਰ ਦਿੰਦਾ। ਤੇ ਲੋਕਾਂ ਦੇ ਕੰਮ ਹੋ ਰਹੇ ਆ ਤੇ ਮੈਨੂੰ ਲੋਕੀ ਪਿਆਰ ਕਰਦੇ ਆ, ਤੇ ਮੇਰੇ ਨਾਲ ਮੇਰਾ ਇੰਨੇ 'ਚ ਹੀ ਬਸ ਓਕੇ ਆ। ਮੈਨੂੰ ਇੰਨੀ ਖੁਸ਼ੀ ਆ ਕਿ ਬਾਬਾ ਜੀ ਉਹਨਾਂ ਦੇ ਕੰਮ ਕਰ ਰਹੇ ਆ। ਮੈਂ ਅਰਦਾਸ, ਇੱਕ ਮੇਰੀ ਅਰਦਾਸ ਨਾਲ ਅਗਰ ਲੋਕਾਂ ਦਾ ਕੰਮ ਹੁੰਦਾ ਤੇ ਮੇਰੇ ਵੱਲੋਂ ਮੇਰੀ ਦਿਹਾੜੀ 'ਚ ਮੈਨੂੰ 100 ਵਾਰ ਅਰਦਾਸ ਕਰਾਓ, ਮੈਂ 100 ਵਾਰ ਅਰਦਾਸ ਕਰਨ ਨੂੰ ਤਿਆਰ ਹਾਂ।
ਤੇ ਜੇ ਕਿਸੇ ਨੇ ਅਰਦਾਸ ਕਰਵਾਉਣੀ ਹੈ ਤਾਂ ਉਸ ਦੇ ਲਈ ਉਹਨਾਂ ਨੂੰ ਕੋਈ ਸਮਾਂ ਜਾਂ ਕਿੱਦਾਂ, ਮਤਲਬ ਤੁਸੀਂ ਅਰਦਾਸ ਕਿਵੇਂ ਲਾਉਂਦੇ ਹੋ ਉਹਨਾਂ ਦੀ?
ਤੇ ਮੈਂ ਹਰ ਐਤਵਾਰ ਧੂਰੀ ਲੈਨ ਮੰਦਿਰ ਦੇ ਵਿੱਚ ਜਾਂਦਾ ਜੀ। ਧੂਰੀ ਲੈਨ ਮੰਦਿਰ 'ਤੇ ਮੈਨੂੰ ਤੁਸੀਂ ਮਿਲ ਸਕਦੇ ਹੋ ਔਰ ਸਾਰੀ ਸੰਗਤ ਦੇ ਥਰੂ ਤੁਹਾਡਾ ਜਿਹੜਾ ਉੱਥੇ ਉਧਾਰ ਕਰਾਵਾਂਗਾ ਔਰ ਸਾਰੀ ਸੰਗਤ ਤੋਂ ਜੈਕਾਰੇ ਲਵਾਉਣਾ ਔਰ ਬਹਿ ਕੇ ਔਰ ਪ੍ਰਮਾਤਮਾ ਦੇ ਲੜ ਲੱਗ ਕੇ, ਪ੍ਰਮਾਤਮਾ ਵੱਲ ਧਿਆਨ ਕਰਕੇ, ਅਪਰੋਚ ਕਰਕੇ, ਗੁਫਾ ਵੱਲ ਧਿਆਨ ਦੇ ਕੇ, ਔਰ ਮੈਂ ਜਿੰਨੀਆਂ ਅਰਦਾਸਾਂ ਲਵਾਈਆਂ ਨੇ ਬਾਬਾ ਜੀ ਦੇ ਚਰਨਾਂ ਦੇ ਵਿੱਚ, ਜਿੰਨੇ ਮੇਰੇ ਪੌਣਾਹਾਰੀ ਦੇ ਚਰਨਾਂ 'ਚ ਅਰਦਾਸਾਂ ਲਾਈਆਂ ਨੇ, ਉਹ ਸਾਰੀਆਂ ਪੂਰੀਆਂ ਹੋਈਆਂ ਨੇ। ਲੋਕੀ ਫੋਨ ਕਰਦੇ ਆ, ਮੈਂ ਕਹਿੰਦਾ ਤੁਸੀਂ ਬੈਠੋ, ਮੈਂ ਇੱਥੇ ਤੁਹਾਡੀ ਅਰਦਾਸ ਲਾਉਣਾ ਜਿੰਨੀ ਮੇਰੇ ਹੋ ਸਕਦਾ। ਲੋਕਾਂ ਦੇ ਕੰਮ ਪੂਰੇ ਹੁੰਦੇ ਆ ਤੇ ਮੇਰੇ ਇੰਨੇ ਕਹਿਣਾ ਅਗਰ ਕੁਝ ਹੁੰਦਾ ਤੇ ਲੋਕਾਂ ਦੀ ਦਵਾਈਆਂ ਬੂਟੀਆਂ ਛੁੱਟਦੀਆਂ ਨੇ ਤੇ ਫਿਰ ਬੱਲੇ ਬੱਲੇ ਆ। ਫਿਰ ਬਾਬੇ ਦੇ ਜੈਕਾਰੇ 'ਚ ਇੰਨਾ ਇੰਨਾ ਦਮ ਆ ਤੇ ਫਿਰ ਤਾਂ ਮਤਲਬ ਤੁਸੀਂ ਇਹ ਦੇਖ ਲਓ ਕਿ ਜਿੱਥੇ ਤੁਸੀਂ ਉਹਨਾਂ ਦੀ ਗੁਫਾ ਤੱਕ ਜਾਣਾ ਉਹ ਬਹੁਤ ਵੱਡੀ ਗੱਲ ਆ। ਜਦ ਜੈਕਾਰਿਆਂ 'ਚ ਹੀ ਕੰਮ ਹੋਈ ਜਾਂਦਾ ਤੇ ਫਿਰ ਤਾਂ ਪੌਂ ਬਾਰਾਂ ਹੀ ਹੈ।
ਤੇ ਸੈਂਡਵਿਚ ਜੀ, ਜੇ ਕਿਸੇ ਨੇ ਅਰਦਾਸ ਲਵਾਉਣੀ ਹੈ, ਆਊਟ ਆਫ ਸਟੇਸ਼ਨ ਹੈ ਜਾਂ ਫਿਰ ਆਊਟ ਆਫ ਕੰਟਰੀ ਹੈ, ਕਿ ਉਹ ਫੋਨ ਤੇ ਵੀ ਤੁਹਾਡੇ ਤੋਂ ਅਰਦਾਸ ਲਵਾ ਸਕਦਾ?
ਬਿਲਕੁਲ ਲਵਾ ਸਕਦਾ ਜੀ। ਮੈਂ ਤੁਹਾਨੂੰ ਪਹਿਲਾਂ ਤੇ ਕਹਿ ਕੇ ਹਟਿਆ, ਮੇਰਾ ਨੰਬਰ ਆ 9501000291। ਤੁਸੀਂ ਮੈਨੂੰ WhatsApp message ਕਰ ਸਕਦੇ ਹੋ। ਮੈਂ ਜਦੋਂ ਵੀ ਕਈ ਵਾਰ ਕੋਈ ਬਿਜ਼ੀ ਸ਼ਡਿਊਲ ਨਾ ਹੋਵੇ, ਮੈਂ ਤੁਹਾਨੂੰ ਆਪ ਕਾਲ ਕਰ ਲੂੰਗਾ। ਮੈਨੂੰ ਮੈਸੇਜ ਕਰੋ ਔਰ ਪਰਮਾਤਮਾ ਦੇ ਅੰਗ ਸਹਾਈ ਸਹਾਈ ਉਹਨਾਂ ਦਾ ਪੂਰਾ ਧਿਆਨ ਕਰਕੇ ਮੈਂ ਉਹਨਾਂ ਦੇ ਨਾਂ ਤੇ ਜੈਕਾਰੇ ਲਾਊਂਗਾ ਔਰ ਜੈਕਾਰੇ ਲਗਵਾਊਂਗਾ ਸੰਗਤ ਕੋਲੋਂ ਕਿਹੜੇ ਰੂਪ 'ਚ ਮੈਂ ਤੁਹਾਨੂੰ ਦੱਸੀ ਜਾਂਦਾ ਵਾਰ-ਵਾਰ, ਔਰ ਜਿੰਨਾ ਹੋ ਸਕਿਆ ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰੂੰਗਾ ਔਰ ਬਾਬਾ ਜੀ ਦੇ ਚਰਨਾਂ 'ਚ ਨਾਲ ਜੋੜਨ ਦੀ ਕੋਸ਼ਿਸ਼ ਕਰੂੰਗਾ।
ਮੈਂ ਇੱਕ ਵੀਡੀਓ ਵੀ ਤੁਹਾਡੀ ਬੜੀ ਵਾਇਰਲ ਹੁੰਦੀ ਦੇਖੀ ਸੀ, ਜਿਸ ਦੇ ਵਿੱਚ ਸੰਗਤ ਜਿਹੜੀ ਤੁਹਾਨੂੰ ਸੋਨੇ ਦੀ ਮੁੰਦਰੀ ਦਿੰਦੀ ਵੀ ਹੈ।
ਹਾਂਜੀ, ਆਹ ਦਿੱਤੀ ਹੈ।
ਇਹ ਸੱਚ ਦੇ ਵਿੱਚ ਦਿੱਤੀ ਹੈ ਜਾਂ ਫਿਰ ਤੁਸੀਂ ਕੋਈ ਖੇਡ ਖੇਡੀ ਹੈ?
ਨਹੀਂ, ਖੇਡ ਤਾਂ ਬਾਬਾ ਖੇਡਦਾ ਜੀ, ਅਸੀਂ ਕਾਹਦੀ ਖੇਡਣੀ ਹੈ? ਖੇਡ ਤਾਂ ਬਾਬਾ ਜਿਹਨੂੰ ਹੁਣ ਤੁਸੀਂ ਬਾਬਾ ਜੀ ਦੇ ਭਗਤ, ਤੁਹਾਨੂੰ ਕੋਈ ਚੀਜ਼ ਅੱਛੀ ਲੱਗੀ ਤੇ ਤੁਸੀਂ ਆਪਣਾ ਸਾਰਾ ਕੁਛ ਲਾਹ ਕੇ ਦੇਣਾ ਠੀਕ ਹੈ, ਕਿਉਂਕਿ ਤੁਹਾਨੂੰ ਜਿਹੜੇ ਬੰਦੇ ਨੂੰ ਮੈਂ ਪਹਿਲਾਂ ਕਿ ਜਿਹਦੀ ਜਿਹਦੇ ਨਾਲ ਲੱਗੀ ਆ, ਜਿਹਦੀ ਜਿਹਦੇ ਨਾਲ ਲੱਗੀ, ਉਹਦੇ ਨਾਲ ਪਿਆਰ ਆ ਤੇ ਉਹਨੇ ਆਪੇ ਹੀ ਬੜਾ ਕੁਝ ਦੇਣਾ ਉਹਨੂੰ। ਮੈਨੂੰ ਇੱਕ ਅਸੀਂ ਭੇਟ ਗਾ ਰਹੇ ਸੀਗੇ ਸਾਈਂ ਲਾਡੀ ਸ਼ਾਹ ਸਰਕਾਰ ਦੇ, ਉਹਨਾਂ ਦੀ ਦਰਬਾਰ ਤੇ ਸੇਵਾ ਕਰਦੇ ਆ, ਉਹਨਾਂ ਦੇ ਘਰੇ ਜਾਗਰਨ ਸੀਗਾ ਤੇ ਬਾਬਾ ਜੀ ਦੀ ਉੱਥੇ ਭੇਟ ਗਾਉਂਦੇ ਗਾਉਂਦੇ ਉਹਨਾਂ ਨੂੰ ਅੱਛੀ ਲੱਗੀ ਤੇ ਉਹਨੇ ਆਪਣੀ ਮੁੰਦਰੀ ਆਪਣੀ ਉਂਗਲ ਚ ਲਾਈ, ਮੈਨੂੰ ਦੇ ਦਿੱਤੀ। ਤੇ ਮੈਂ ਮਨਾ ਵੀ ਕੀਤਾ, ਮੈਂ ਕਿਹਾ ਨਹੀਂ ਭਾਜੀ ਇਹ ਨਹੀਂ, ਕਹਿੰਦੇ ਮੇਰਾ ਪਿਆਰ ਆ, ਤੇ ਹੁਣ ਪਿਆਰ ਦਿੱਤਾ ਤੇ ਹੁਣ ਮੈਂ ਰੱਖੂੰਗਾ ਹੀ। ਤੇ ਇੱਦਾਂ ਹੀ ਪਿਆਰ ਮੈਨੂੰ ਭਗਤ ਕਰਦੇ, ਬਾਬਾ ਜੀ ਦੇ ਪਿਆਰ, ਚਿੰਤਪੁਰਨੀ ਮਾਈ ਦੇ ਭਗਤ ਪਿਆਰ ਕਰਦੇ। ਤੁਸੀਂ ਦੇਖੋ ਚਾਰੇ ਪਾਸੇ ਹੀ ਬਾਬਾ ਜੀ ਦੇ ਨਾਂ ਦੇ ਨਾਲ ਓਕੇ ਦੀ ਰਿਪੋਰਟ ਆ ਸਾਡੇ ਨਾਲ। ਬਾਬਾ ਜੀ ਜਿੱਥੇ ਬਸ ਹੁਣ 24 ਘੰਟੇ ਪੋਣਾ ਹਰੀ, ਪੋਣਾ ਹਰੀ, ਪੋਣਾ ਹਰੀ, ਪੋਣਾ ਹਰੀ ਕਰੀ ਜਾਈਦਾ, ਉਹਨੇ ਆਪੇ ਬੇੜੇ ਪਾਰ ਕਰਨੇ।
ਸੋ ਇਹ ਉਹ ਗਾਇਕ, ਉਹ ਭਗਤ, ਗਾਇਕ ਕਹਿ ਲਓ ਜਾਂ ਭਗਤ ਕਹਿ ਲਓ, ਕਿਉਂਕਿ ਬਾਬਾ ਪੋਣਾਹਾਰੀ ਜੀ ਦੀ ਐਸੀ ਕਿਰਪਾ ਇਹਨਾਂ ਤੇ ਹੋਈ ਹੈ ਕਿ ਜਦੋਂ ਵੀ ਕਿਤੇ ਸਟੇਜ ਤੇ ਚੜ੍ਹਦੇ ਨੇ ਤਾਂ ਸੰਗਤਾਂ ਜਿਹੜੀਆਂ ਨੇ ਬਾਰ-ਬਾਰ ਉਹੀ ਭੇਟਾਂ ਗਾਣ ਨੂੰ ਰਿਪੀਟ ਜਿਹੜਾ ਕਹਿੰਦੀਆਂ ਨੇ, ਕਿਉਂਕਿ ਉਸ ਪ੍ਰਭੂ ਦੇ ਰੰਗ ਦੇ ਵਿੱਚ ਰੰਗ ਜਾਂਦੀਆਂ ਨੇ ਜਦੋਂ ਇਹ ਆਪਣੀ ਸੁਰੀਲੀ ਆਵਾਜ਼ ਦੇ ਨਾਲ ਕੋਈ ਭੇਟ ਗਾਉਂਦੇ ਨੇ। ਤਾਂ ਇੱਕ ਬੜੀ ਵੱਡੀ ਗੱਲ ਇਹਨਾਂ ਨੇ ਕਹੀ ਹੈ ਕਿ ਜੇਕਰ ਕੋਈ ਆਪਣੇ ਘਰ ਦੇ ਵਿੱਚ ਚੌਂਕੀ ਕਰਵਾਉਣਾ ਚਾਹੁੰਦਾ, ਕੋਈ ਪ੍ਰੋਗਰਾਮ, ਜਦੋਂ ਕੋਈ ਜਗਰਾਤਾ ਕਰਵਾਉਂਦਾ ਤਾਂ singer ਜਿਹੜੇ ਨੇ ਵੱਧ ਪੈਸੇ ਲੈਂਦੇ ਨੇ, ਕੋਈ ਲੋਕ ਅਫੋਰਡ ਨਹੀਂ ਕਰ ਪਾਉਂਦੇ। ਤਾਂ ਇਹਨਾਂ ਨੇ ਬੜੀ ਵੱਡੀ ਗੱਲ ਆਖੀ ਹੈ ਕਿ ਮੈਂ ਹਰ ਐਤਵਾਰ ਨੂੰ ਉਹਨਾਂ ਦੇ ਘਰ ਜਾ ਕੇ ਜਿਹੜਾ ਫ੍ਰੀ ਦੇ ਵਿੱਚ ਪ੍ਰੋਗਰਾਮ ਕਰੂੰਗਾ, ਬਾਬਾ ਜੀ ਦਾ ਗੁਣਗਾਨ ਕਰੂੰਗਾ। ਤੇ ਇੱਕ ਗੱਲ ਹੋਰ, ਜੋ ਭਗਤ ਅਰਦਾਸ ਲਵਾਉਣਾ ਚਾਹੁੰਦੇ ਨੇ ਤਾਂ ਇਹਨਾਂ ਦੇ ਵੱਲੋਂ ਬਾਬਾ ਜੀ ਦੇ ਅੱਗੇ ਅਰਦਾਸ ਵੀ ਲਗਾਈ ਜਾਂਦੀ ਹੈ ਤੇ ਜਿਹੜੀ ਵੀ ਮਨੋਕਾਮਨਾ ਭਗਤਾਂ ਦੀ ਹੁੰਦੀ ਹੈ ਉਹ ਪੂਰਨ ਵੀ ਹੁੰਦੀ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਨੰਬਰ ਇਹਨਾਂ ਨੇ ਦੱਸ ਦਿੱਤਾ ਹੈ, ਤਾਂ ਜੋ ਜਿਹੜੇ ਬਾਬਾ ਜੀ ਦੇ ਭਗਤ ਨੇ ਇਹਨਾਂ ਦੇ ਕੋਲੋਂ ਆਪਣਾ ਕੋਈ ਜਾਗਰਣ ਹੈ ਜਾਂ ਫਿਰ ਕੋਈ ਵੀ ਚੌਂਕੀ ਹੈ ਤਾਂ ਉਸ ਦੇ ਵਿੱਚ ਇਹਨਾਂ ਤੋਂ ਕੋਲੋਂ ਗੁਣਗਾਨ ਕਰਵਾ ਸਕਣ। ਲੁਧਿਆਣਾ ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਦੀਪਕ ਕਤਿਆਲ, the city headlines.